ਥੋੜਾ ਨਾ ਲੈ ਕੇ ਧਰਤ ਚਾਲ ਮਾਰ ਗਿਆ ਥੋੜਾ ਨਾ ਲੈ ਕੇ ਗੱਡੀ ਥੱਲੇ ਆ ਗਿਆ ਥੋੜਾ ਨਾ ਲੈ ਕੇ ਪਾਹਾ ਲੈ ਗਿਆ ਫਿਰ ਕੀ ਕਰੋਗੇ ਸੁਣਦਾ ਤੈਨੂੰ ਮੈਂ ਕਿਹਾ ਹੁਣ ਵੀ ਮੈਂ ਆ ਗਿਆ ਕਿ ਕਲਮ ਲੇਖੀ ਪਠਾ ਮੈਂ ਤਾਂ ਅੱਜ ਕੀ ਹਿਸਾਬ ਲੈਣਾ ਹੀ ਲੈਣਾ ਉਦੋਂ ਦਾ ਤੂੰ ਪੁੱਠਾ ਹੀ ਚੱਲਦਾ ਤੇ ਪੁੱਟਾ ਜਦੋਂ ਪਹਿਲਾਂ ਤੇਰੇ ਕੋਲ ਪੈਸੇ ਪਹਿਲਾਂ ਤੂੰ ਨੇੜਵਾ ਪਿਛਲਾ ਸਾਲ ਤੂੰ ਨੇੜਿਆ ਮੈਂ ਕਰਾਉ ਲੈਣਾ ਹਜਰ ਤੈਨੂੰ ਯਾਰ 15 ਦਿਨਾਂ ਬੀਤੀਓ ਜੱਟ ਜ਼ਿੰਮੇਵਾਰ ਬੰਦਾ ਮਰ ਗਿਆ ਉਹ ਹੁਣ ਮੈਂ ਤਾਂ ਬਹੁਤ ਜ਼ੋਰ ਲਾਇਆ ਜੀ ਕਿਹੜਾ ਜ਼ੋਰ ਲਾਇਆ ਇਹ ਆਉਂਦੇ ਨਹੀਂ ਸੀ ਹੁਣ ਕਿਵੇਂ ਆਗੇ ਪਰ ਮੈਂ ਮੇਰੇ ਖੁਦ ਡੋਰ ਚੋ ਜਾਣ ਲੱਗੀ ਮੈਂ ਕਹੀ ਵੀ ਨਹੀਂ ਤੇਰੇ ਹੱਥੋਂ ਡੋਰ ਕੀ ਕਹ ਤੇਰੇ ਵਰਦੀ ਨਹੀਂ ਪਾਈ ਉਥੇ ਆਟ ਵਾਲੇ ਦੇ ਡੰਡੇ ਮਾਰੀ ਜਾਂਦੇ ਤੋਰ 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 ਉਥੇ ਜਿਹੜੇ ਮਾਰੇ ਦੇ ਫੜਕਾ ਦੇਣੋਂ ਮੈਂ ਅੱਜ ਜਾ ਕੇ ਗਲਾਵਾ ਫੜਦੇ ਨੇ ਤੈਨੂੰ ਲੱਗਦਾ ਹੈ ਵੀ ਜਿਵੇਂ ਕਦੇ ਕੋਈ ਨਾ ਕੋਈ ਗਿਫਟ ਕੋਟ ਆਉਂਦੇ ਹੁਣ ਵੀ ਕਿਤੇ ਹਾੜੀ ਸੰਦੋਂ ਤੇ ਫਿਰ ਸੱਦਿਆ ਕਿਉਂ ਨਹੀਂ ਹੁਣ ਤੱਕ ਨਵੇੜੇ ਕਿਉਂ ਨਹੀਂ ਦੋ ਹਫ਼ਤੇ ਜਿਹਨਾਂ ਨੂੰ ਸੱਦਿਆ ਜੀ ਪੁੱਛੇ ਇਹਨਾਂ ਨੇ ਮੈਂ ਲਾਈਨ ਹਾਜ਼ਰ ਕਰਵਾਉਂ ਤੈਨੂੰ ਠੀਕ ਕਰ ਜ਼ਰਾ ਹੈੱਡ ਕੁਆਟਰ ਫੋਨ ਕਰੂੰਗਾ ਮੈਂ ਲਾਈਨ ਹਾਜ਼ਰ ਕਰਵਾਉਂਗਾ ਮੈਨੂੰ ਜਿਹੜੇ ਆ ਨਾ ਨਲਾਇ ਕੋਸਮੀ ਕਿੰਨੇ ਕਰਨਾ ਠੱਗੀਆਂ ਮਾਰੀਆਂ ਤੇ ਉਸੇ ਕਹਿੰਦਾ ਮੇਰੇ ਨਾਲ ਪਤਾ ਨਹੀਂ ਕਿ ਕਿਹੜੀਆਂ ਕਿਹੜੀਆਂ ਗੱਲਾਂ ਠੱਗੀਆਂ ਕਿਹੜੀਆਂ ਲੱਗੀਆਂ ਹੋਈਆਂ ਇਹ ਠੱਗੀਆਂ ਹੋਈਆਂ ਹੁਣ ਜੋ ਤੁਹਾਡੇ ਹਿਸਾਬ ਸਮਝ ਨਹੀਂ ਆਉਂਦਾ ਹੁਣ ਤੁਸੀਂ ਪੜੇ ਲਿਖੇ ਨਹੀਂ ਹੋ ਸਾਡਾ ਤਾਂ ਨਿਕ ਕੋਸੋ ਉਹਦੀ ਸ਼ਿਕਾਇਤ ਦੇ ਆਧਾਰ ਤੇ ਵੀ ਤੁਸੀਂ 5 ਲੱਖ ਰੁਪਏ ਦਾ ਜਾਂ 4 ਲੱਖ ਰੁਪਏ ਦਾ 6 ਲੱਖ ਰੁਪਏ ਦੀ ਠੱਗੀ ਮਾਰੀ ਬੈਠੇ ਮੈਂ ਤੁਹਾਡੇ ਤੇ 420 ਦਾ ਪਰਚਾ ਦੇ ਦੂੰਗਾ 12 ਮਿੰਟ ਇੱਕ ਮਿੰਟ ਦੇ ਕੰਮ ਇਸ ਗੱਲ ਦਾ ਖਾਸ ਧਿਆਨ ਰੱਖਿਓ ਤੁਹਾਨੂੰ ਅਜੇ ਤੱਕ ਕੋਈ ਥਾਣੇ ਦਾ ਟੱਕ ਰੇ ਨਹੀਂ ਇਹ ਥਾਣੇ ਮਾਰ ਤੋਂ ਬਸਰੀ ਨਹੀਂ ਲੱਗ ਰਿਹਾ ਜੇ ਆਏ ਤਾਂ ਉਹ ਤੋਂ ਉਹ ਕਾਣੇ ਇਹ ਥੋੜੇ ਜਿᱷ ਫਰਕ ਨਿਕਲ ਆਇਆ ਤੇ ਮੈਂ ਤੁਹਾਡਾ ਬੰਦਾ ਨਾ ਟੰਗ ਦੂੰ ਮੈਂ ਸਿੱਧੀ ਗੱਲ ਮੇਰੇ ਸ਼ਬਦਾਂ ਦਾ ਗੁੱਸਾ ਨਾ ਕਰੋ ਮੈਂ ਡਾਂਗ ਥੱਲੇ ਪਾ ਕੇ ਤਾਂ ਹੀ ਕੱਢ ਦੂੰ ਕਿਹਨੂੰ ਮੰਨਦੇ ਹੋ ਗੁਰਦੁਆਰਾ ਸਾਹਿਬ ਜਾਂਦੇ ਮੰਦਰ ਮਸੀਤ ਕਿੱਥੇ ਜਾਂਦੇ ਹਾਂਜੀ ਗੁਰਦੁਆਰਾ ਜਾਂਦੇ ਆ ਵੈਸੇ ਸਾਰੇ ਸਰਬ ਗੁਰਦੁਆਰੇ ਜਾਂਦੇ ਹੋ ਅੱਜ ਕੱਲ ਬਹੁਤ ਉਹ ਵੀ ਹੈਗੇ ਦਾੜੀਆਂ ਕੇਸ ਰੱਖ ਕੇ ਤੇ ਉਹ ਹੋਰ ਹੀ ਪਾਸੇ ਲੱਗੇ ਫਿਰਦੇ ਆਂ ਵੀ ਅਸੀਂ ਕੋਠੇ ਮੋੜ ਕੇ ਆਏ ਕਰੀ ਹੋੜੇ ਜਾਂਦੀ ਨਹੀਂ ਨਹੀਂ ਮੈਂ ਤਾਂ ਤੁਹਾਨੂੰ ਦੱਸਣਾ ਚਾਹਣਾ ਵੀ ਬਹੁਤ ਉਹ ਵੀ ਹੈਗੇ ਨੇ ਜਾਂਦੇ ਗੁਰਦੁਆਰੇ ਜਾਂਦੇ ਜਾਂਦੇ ਹਟ ਕੇ ਨਾ ਆਏ ਆਲੇ ਤੇ ਲੱਗੇ ਫਿਰਦੇ ਕਹਿੰਦੇ ਬੰਦਾ ਕਰਪਾ ਤਾਂ ਦੋਈ ਮੈਂ ਹੁਣ ਜਾਣਾ ਤੇ ਮੈਨੂੰ ਕਹਿੰਦਾ ਆ ਗਿਆ ਮੈਂ ਦੋ ਅੱਧੇ ਘੰਟੇ ਨੂੰ ਆ ਗਿਆ ਘੰਟੇ ਨੂੰ ਆ ਗਿਆ ਸੇ ਬਹਿ ਕੇ ਮੁੜਿਆ ਹੁਣਾਂ ਜੀ ਹਜੇ ਗਾਂ ਡੀਏਪੀ ਰੇ ਸਪਰੇ ਸਾਰਾ ਕੁਝ ਲੈਣ ਆਲਾ ਪਿਆ ਜੀ ਗਾਂ ਝੋਨਾ ਲਾਉਣਾ ਜੀ ਤੇ ਮੈਨੂੰ ਮੈਂ ਹੁਣ ਕੱਲ੍ਹ ਕੇ ਪਰਸੋਂ ਗਿਆ ਸੀ ਮੈਂ ਕਿਹਾ ਵੀ ਪਹਿਲਾਂ ਹਿਸਾਬ ਮਲਾਣਾ ਵੀ ਮੈਨੂੰ ਪੈਸਿਆਂ ਦੀ ਲੋੜ ਆ ਵੀ ਮੈਂ ਠੇਕੇ ਵਾਲਿਆਂ ਨੂੰ ਵੀ ਦੇਣੇ ਲੱਖ ਰੁਪਈਆ ਮੇਰਾ ਖਰਾਬ ਹੁੰਦਾ ਤੇ ਵੀ ਤੂੰ ਐ ਨਾ ਕਰ ਤੇ ਮੈਨੂੰ ਕਹੇ ਤੇਲ ਦੀ ਤੇਲ ਦੀ ਪਰਚੀ ਲੈ ਜਾ ਤੇਲ ਦੀ ਪਰ ਮੈਂ ਤੇਲ ਸਿਰਚ ਮਾਰਨਾ ਜੀ ਮੈਂ ਤਾਂ ਪੈਸਿਆਂ ਦੀ ਲੋੜ ਆਈ ਕਰ ਲੈ ਤੇ ਦਦਾ ਸਿਰ ਤੇ ਕੀ ਕਰੂਗਾ ਜੇ ਤੁਸੀਂ ਮੈਨੂੰ ਇੱਕ ਗੱਲ ਨਹੀਂ ਸਮਝ ਆ ਰਹੀ ਵੀ ਜਦੋਂ ਲੋਡਿੰਗ ਲਿਫਟਿੰਗ ਹੋ ਜਾਂਦੀ ਹੈ ਨਾ ਫਸਲ ਦੀ ਹਾਂਜੀ ਉਹਦੇ ਹਿਸਾਬ ਕਿਤਾਬ ਕਰਕੇ ਆੜਤੀਆ ਜਿਹੜਾ ਉਹ ਜ਼ਿੰਮੇਦਾਰ ਨੂੰ ਕਹਿੰਦਾ ਵੀ ਜਾਂ ਤਾਂ ਮੇਰੇ ਤੇਰੇ ਵੱਲ ਟੁੱਟ ਗਏ ਜਾਂ ਤੇਰੇ ਮੇਰੇ ਵੱਲ ਵੱਧ ਗਏ ਹਾਂਜੀ ਤੁਸੀਂ ਹਿਸਾਬ ਕਰਕੇ ਨੂੰ ਕਹਿੰਦੇ ਵੀ 10 ਹੁਣ ਤੂੰ ਗਾਹ ਕੀ ਕਰਨਾ ਇਹਨਾਂ ਨੂੰ ਹਿਸਾਬ ਬਣਾ ਕੇ ਦਿੱਤਾ ਹੋਵੇ ਨਹੀਂ ਹਿਸਾਬ ਤੁਸੀਂ ਹੁਣ ਦੇਖੋ ਹਿਸਾਬ ਬਣਾ ਕੇ ਨਹੀਂ ਦਿੱਤਾ ਤੁਸੀਂ ਇਹਲੇ ਹਿਸਾਬ ਬਣਾ ਕੇ ਦਿੱਤਾ ਹੁੰਦਾ ਤਾਂ ਇੱਥੇ ਨਾ ਆਉਂਦਾ ਇਹਨਾਂ ਨੂੰ ਹਿਸਾਬ 'ਚ ਸਮਝਾਂ 'ਚ ਫਰਕ ਆ ਹੀ ਨਹੀਂ ਸਮਝਾਂ 'ਚ ਨਹੀਂ ਤੁਸੀਂ ਕਣਕ ਦਾ ਹਿਸਾਬ ਕਿਉਂ ਨਹੀਂ ਕੀਤਾ ਪਿਛਲਾ ਹਿਸਾਬ ਦੋ ਤਿੰਨ ਸਾਲਾਂ ਦਾ ਕਹਿੰਦਾ ਵੀ ਸਾਨੂੰ ਬਣਾ ਕੇ ਦਿੰਦਾ ਸਾਡੇ ਸੈੱਡ ਟੁੱਟ ਜਾਂਦਾ 4 ਲੱਖ 5 ਲੱਖ 6 ਲੱਖ ਉਹ ਇਹ ਕੋਈ ਸਮਾਨ ਮੇਰੇ ਤੋਂ ਲੈ ਕੇ ਜਾਂਦੇ ਆ ਜਿਹੜੀ ਚੀਜ਼ ਸਾਡੇ ਕੋਲ ਨਹੀਂ ਹੁੰਦੀ ਅਸੀਂ ਉਹਨੂੰ ਬਾਜ਼ਾਰ 'ਚ ਚੱਕਵਾ ਦਿੰਨੇ ਹਾਂ ਕਿਤੋਂ ਦਵਾਤੀ ਤੁਸੀਂ ਮੈਨੂੰ ਸਾਫ ਸ਼ਬਦਾਂ 'ਚ ਜਿਹੜੀ ਗੱਲ ਮੈਂ ਪੁੱ 2.5 ਬਸ ਨਬੇੜਾ ਚਾਹੀਦਾ ਹੈ। ਹਾਂਜੀ। ਠੀਕ ਹੈ ਤੇ ਉਹ ਮੈਂ ਕਰਨਾ ਹੈ। ਹਾਂਜੀ। ਮੈਨੂੰ ਇਹ ਗੱਲ ਦੱਸੋ ਕਿ ਤੁਸੀਂ ਹੁਣ ਤੱਕ 1.5 ਮਹੀਨੇ ਤੋਂ ਉੱਤੇ ਹੋ ਗਿਆ ਕਣਕ ਮੰਡੀਆਂ ਤੋਂ ਚੱਕੀ ਗਈ। ਤੁਸੀਂ ਹੁਣ ਤੱਕ ਕਣਕ ਦਾ ਹਿਸਾਬ ਕਿਉਂ ਨਹੀਂ ਕਰਦੇ ਉਹਦੀ 25 ਕੇ 30 ਕੇ 32 ਕਿੱਲਾਂ ਦੀ ਕਿੰਨੀ ਹੈ ਠੇਕੇ ਵਾਲੀ ਸਮੇਤ। ਤੁਸੀਂ ਹਿਸਾਬ ਕਿਉਂ ਨਹੀਂ ਕਰਦੇ ਕਣਕ ਦਾ? ਉਹ ਹਿਸਾਬ ਮੈਂ ਪੈਸੇ ਦੇਣਾ ਤੁਹਾਨੂੰ ਪਹਿਲਾਂ ਤਾਂ ਪੈਸੇ ਦੇ ਦੇ ਕੇ ਨਹੀਂ ਪਹਿਲੇ ਟੁੱਟੀਆਂ ਦੇ ਦੇ ਮੈਨੂੰ। ਮਤਲਬ ਪੈਸੇ 1 ਮਿੰਟ। ਪੈਸੇ ਟੁੱਟਦੇ ਤਾਂ ਫਿਰ ਤੁਹਾਡਾ ਮਤਲਬ ਕੀ ਹੈ ਤੁਸੀਂ ਹਿਸਾਬ ਨਹੀਂ ਕਰੋਗੇ ਤਾਂ? ਮੈਂ ਇਹਨਾਂ ਨੂੰ ਫਰਾ ਇੱਕ ਵਾਰੀ ਅੰਦਾਜ਼ਾ ਨਾਲ ਦੱਸਦਾ ਸੀਗਾ ਜੀ। ਵ ਤੇ ਬਾਕੀ ਜਿਹੜਾ ਸਹੀ ਹਿਸਾਬ ਦਾ ਹੈਗਾ ਉਹ ਇਹਨਾਂ ਨੂੰ ਮੈਂ ਕੋਈ ਗੱਲ ਨਹੀਂ ਛੋਟੇ ਮੋਟੇ ਦਿਨਾਂ ਦੇ ਵਿੱਚ ਲਾ ਕੇ ਦੇ ਦੂੰਗਾ ਇਹਨਾਂ ਨੂੰ ਮੈਂ ਇਹਨਾਂ ਗਣੇ ਅੰਦਾਜ਼ਾ ਜੇ ਮੈਂ ਦੱਸਦਾ ਸੀ ਇਹਨਾਂ ਨੂੰ ਵੀ 4 ਤੋਂ ਲੈ ਕੇ 5 ਲੱਖ ਰੁਪਏ ਇਹਨਾਂ ਦਾ ਕਟੇਗਾ ਹੋ ਜਾ। ਜੀ ਦੇਖੋ ਥੋੜੀ ਜਣੀ ਕਾਮ ਹੈ ਨਾ ਪੜ੍ਹੀ ਲਿਖੀ ਕਾਮ ਹੈ। ਹਾਂਜੀ ਠੀਕ ਹੈ। ਮੈਂ ਆਪ ਜਟਾ ਜੀ ਵੀ ਨਾਰਾ ਦਾ ਮੁੰਡਾ ਹੈ ਤੇ ਉਹ ਕਹਿੰਦੇ ਵੀ ਜਦੋਂ ਕੋਤ ਪ੍ਰਮਾਤਮਾ ਨੇ ਭਗਵਾਨ ਨੇ ਧਰਮਲਾਇ ਨੇ ਰੱਬ ਨੇ ਜੋ ਕਹਨੇ ਆਂਦੇ ਅਕਲਵੰਡੀ ਸੀ ਨਾ ਹਾਂਜੀ ਤੇ ਸਭ ਤੋਂ ਪਹਿਲਾਂ ਥੋੜੀ ਕੈਟਾਗਰੀ ਨੂੰ ਪੁੱਛਿਆ ਸੀਗਾ ਬਾਣੀਆਂ ਕੈਟਾਗਰੀ ਨੂੰ ਹਾਂਜੀ ਵੀ ਆਇ ਇਹਨੂੰ ਕਿੱਥੇ ਰੱਖਣਾ ਹੈ ਤੇ ਉਹ ਥੋੜੇ ਬਾਣੀਆਂ ਭਾਈ ਜਰਣੇ ਇਹ ਗੱਲ ਪੁੱਛੀ ਸੀ ਵੀ ਇਹ ਕਾਦੇ ਵਾਸਤੇ ਹੈ ਉਹ ਕਹਿੰਦਾ ਵੀ ਇਹ ਕੰਮ ਕਰਨ ਤੋਂ ਪਹਿਲਾਂ ਦੱਸ ਦਿਆ ਕਰੂਗੀ ਜਿਹੜੀ ਅਕਲ ਹੈ ਐਂ ਕਰ ਲਾ ਤੇ ਉਹ ਸਹੀ ਹੋ ਜਾ ਕਰੂਗਾ ਤੇ ਥੋੜਾ ਬਾਣੀਆਂ ਭਾਈ ਜਰਾ ਕਹਿੰਦਾ ਵੀ ਮੇਰੇ ਮੂਰੇ ਲਾ ਦੋ ਇਹਨੂੰ ਜਿਹੜੀਆਂ ਕਹਾਵਤਾਂ ਹੈ ਪ੍ਰਾਣੀਆਂ ਬਜ਼ੁਰਗਾਂ ਦੀ ਮੈਂ ਕੋਲੋਂ ਨਹੀਂ ਬਣਾ ਰਿਆ ਠੀਕ ਹੈ ਜੀ ਥੋੜੇ ਬਾਣੀਆਂ ਕੈਟਾਗਰੀ ਨੇ ਜਦੋਂ ਇਨਸਾਨ ਬਣਿਆ ਨਾ ਤੇ ਅਕਲ ਮੂਰੇ ਲਵਾ ਕੇ ਲੈਂਦੀ ਸੀ ਹਾਂਜੀ ਵੀ ਆਪ ਦੀ ਜ਼ੁਬਾਨ ਤੋਂ ਪਹਿਲਾਂ ਜਿਹੜੀ ਅਕਲ ਕੰਮ ਕਰਦੀ ਹੈ ਜਿੱਥੇ ਸਾਡੀ ਵਾਰੀ ਆਈ ਸੀ ਉਦੋਂ ਪੁੱਛਿਆ ਵੀ ਅਕਲ ਤੇ ਸਾਡੀ ਮੁੱਛ ਅਸੀਂ ਤਾਂ ਚਾਰ ਉਂਗਲਾਂ ਤਾਂ ਪਿੱਛੇ ਨਾ ਵੱਟ ਪਿੱਛੇ ਤੇ ਬੰਦਾ ਮਾਰ ਦਿੰਨੇ ਆ ਠੀਕ ਹੈ ਉਦੋਂ ਬਾਅਦ ਚੱਕਲ ਆਉਂਦੀ ਹੈ ਕਿਉਂਕਿ ਕਹਤਾ ਸੀ ਰੱਬ ਨੂੰ ਵੀ ਅਸੀਂ ਜੱਟ ਆਂ ਜਿੱਥੇ ਅਸੀਂ ਜਾਵਾਂਗੇ ਤੇ ਇਕੱਲ ਸਾਲੀ ਲੱਗਦੀ ਸਾਡੇ ਮੂਰੇ ਲੱਗ ਕੇ ਜਾਊ ਉੱਥੇ ਵੇਸੇ ਬੰਦੇ ਦੋ ਮਾਰਨੇ ਪੈ ਜਾਣ ਪਰ ਚਾਰ ਕਨਾਲਾਂ ਦਾ ਸਮਝੌਤਾ ਨਹੀਂ ਕਰਨਾ ਕਿਉਂਕਿ ਉਦੋਂ ਇਹ ਸਾਡੇ ਵੱਡ ਬਡੇਰੇ ਨੇ ਕਹਿੰਦੇ ਇਹ ਕਹਤਾ ਸੀਗਾ ਮੈਂ ਕੋੜੋ ਨਹੀਂ ਬਣਾ ਰਿਹਾ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਵੀ ਇਹ ਗੱਲਾਂ ਬਣੀਆਂ ਉਹ ਕਹਿੰਦੇ ਵੀ ਉਹ ਕਹਿੰਦਾ ਵੀ ਅਸੀਂ ਤਾਂ ਜੱਟ ਹੁੰਨੇ ਆ ਜੀ ਇਸੀ ਗੱਲ ਉਹ ਕਹਿੰਦੇ ਜੀ ਬਾਣੀਆਂ ਦੇ ਅੱਕ ਲੱਗੇ ਹੁੰਦੀਆਂ ਤੇ ਜੜ ਦੇ ਪਿੱਛੇ ਹੁੰਦੀਆਂ ਅਕਲ ਨਾਲਾ ਪੁਰਜੇ ਤੇ ਤੁਸੀਂ ਕਿੱਥੇ ਲਵਾਉਣਾ ਤੁਹਾਡੇ ਅੱਗੇ ਕੇ ਪਿੱਛੇ ਕੇ ਕਿੱਥੇ ਤੇ ਉਹ ਜੱਟ ਨੇ ਕਿਹਾ ਕਹਿੰਦਾ ਜੱਟ ਹੁੰਨੇ ਆਸੀਂ ਸਾਡੇ ਮੂਹਰੇ ਲੱਗ ਕੇ ਮਰਨਾ ਆਂਦੇ ਨੇ ਸਾਲੀ ਲੱਗਦੀ ਅਕਲ ਸਾਡੇ ਮੂਹਰੇ ਕਿਤੋਂ ਲੁਗੀ ਪਿੱਛੇ ਜਿੱਥੇ ਮਰਜੀ ਤੁਰੇ ਫਿਰਿਆਂ ਦਾ ਹੁਣ ਫਿਰ ਉਹ ਤੁਸੀਂ ਵੇਖਿਆ ਨਾ ਵੀ ਜੋ ਮਰਜੀ ਹੋ ਜਾਏ ਕਤਲ ਕਰਨਾ ਪਏ ਜੇ ਥਾਣੇ ਕਚਹਿਰੀਆਂ ਬੇਸ਼ੱਕ ਸਾਰੀ ਉਮਰ ਲੱਗ ਜੇ ਪਰ ਫਿਰ ਵੀ ਇਹੀ ਕਹਣਾ ਕੋਈ ਨਹੀਂ ਮੈਂ ਆ ਦੀ ਆਕੜ ਕੱਢ ਕੇ ਛੱਡੂਗਾ ਮੈਂ ਤੇਦੀਆਂ ਕੀਸੀਆ ਕਰਾ ਕੇ ਛੱਡੂਗਾ ਫਿਰ ਆ ਗੱਲ ਹੁੰਦੀ ਬਾਣੀਆਂ ਜਿਹੜਾ ਬੜਾ ਝਗੜਾ ਹੋ ਜਾਉ ਉਹਦੇ ਨੂੰ ਮੇੜ ਦਿੰਦਾ ਤੁਸੀਂ ਕਿਵੇਂ ਜੱਟ ਬਾਣੀਆਂ ਬਨੇ ਬੈਠੇ ਹੋ ਤੁਸੀਂ ਕਲੇਸ਼ਪਾਈ ਬੈਠੇ ਹੋ ਤਿੰਨ ਸਾਲਾਂ ਦਾ ਹਿਸਾਬ ਕਰੀ ਬੈਠਾ ਹੈ 6 ਮਹੀਨੇ ਤੋਂ ਤੁਸੀਂ ਦੇਖੋ ਮੈਂ ਤੁਹਾਨੂੰ ਕਹਣਾ ਕਿ ਤੁਹਾਨੂੰ ਤੁਸੀਂ ਉਹੀ ਨਾ ਮੇਰਾ ਗੁੱਸਾ ਨਾ ਕਰਿਓ ਮੈਂ ਨਹੀਂ ਕਿਸੇ ਨੂੰ ਮਾੜਾ ਬੋਲਦਾ ਹੁੰਦਾਗਾ ਮੈਨੂੰ ਤਾਂ ਸਾਨੂੰ ਤਾਂ ਸੰਸਕਾਰ ਹੀ ਹੁਜੇ ਮਿਲੇ ਵੀ ਆ ਵੀ ਤੁਸੀਂ ਅਕਲ ਨੂੰ ਅੱਗੇ ਰੱਖਣ ਵਾਲਾ ਕੰਮ ਹੀ ਕਰੋ ਜੇ ਕੋਈ ਡਿਸਪਿਊਟ ਹੈਗਾ ਤਾਂ ਡਿਸਪਿਊਟ ਜੇ ਕੋਈ 20-50 ਹਜ਼ਾਰ ਦਾ ਹੋਵੇ ਨਾ ਸੀਟ 'ਚ ਤਾਂ ਮੈਂ ਵੀ ਮੰਨ ਸਕਦਾ ਭਲੇਖਾ ਕਿਨੂੰ ਲੱਗ ਸਕਦਾ ਚਾਰ-ਚਾਰ 5-5 ਲੱਖ ਦਾ ਜਾਂ 6-6 ਲੱਖ ਦਾ ਭਲੇਖਾ ਕਦੇ ਨਹੀਂ ਲੱਗਦਾ ਹੁੰਦਾ ਬੰਦਾ ਤੁਹਾਡੇ ਜੋ ਗਲਤ ਹੈਗਾ ਤੁਸੀਂ ਗਲਤੋਂ ਕਿ ਇਹ ਗਲਤ ਹੈ ਉਹ ਹੁਣ ਜਦੋਂ ਮੈਂ ਨਵੇੜਾ ਕਰੂੰ ਮੈਨੂੰ ਪਤਾ ਲੱਗ ਜਾਊਗਾ ਇਸ ਕਰਕੇ ਹੁਣ ਮੈਂ ਇਹ ਗੱਲ ਕਹਿਣਾ ਕਾਣਾ ਚਾਣਾ ਕੋਸ ਮੈਂ ਇਹ ਉਹੀ ਗੱਲ ਕਰਨੀ ਚਾਹਣਾ ਜਿਹੜੀ ਤੁਸੀਂ ਅਖਾਲ ਦੀ ਗੱਲ ਕਰਦੇ ਆ ਇਹਨੇ ਉਸੇ ਅਖਾਲ ਨਹੀਂ ਪਤਾ ਨਹੀਂ ਕਿੰਨੇ ਕਹਣਾ ਠੱਗੀਆਂ ਮਾਰੀਆਂ ਜੀ ਤੇ ਉਸੇ ਅਖਾਲ ਦਾ ਮੇਰੇ ਨਾਲ ਪਤਾ ਨਹੀਂ ਕਿੰਨਾ ਜਵਾਬ ਨੂੰ ਲਗਾਉਂਦੇ ਆ ਤੁਸੀਂ ਕਿਹੜੀਆਂ ਕਿਹੜੀਆਂ ਗੱਲਾਂ ਠੱਗੀਆਂ ਕਿਹੜੀਆਂ ਠੱਗੀਆਂ ਹੋਈਆਂ ਇਹ ਠੱਗੀਆਂ ਹੋਈਆਂ ਹੁਣ ਜੋ ਤੁਹਾਡੇ ਹਿਸਾਬ ਸਮਝ ਨਹੀਂ ਆਉਂਦਾ ਹੁਣ ਤੁਸੀਂ ਪੜ੍ਹੇ ਲਿਖੇ ਨਹੀਂ ਸਾਡਾ ਤਾਂ ਨਿਕਲ ਕਸੂਰ ਅਸੀਂ ਤੁਹਾਨੂੰ ਟਾਈਮ ਸਰ ਸਾਰਾ ਕੋ ਪਰਚੀਆਂ ਸਾਫ ਲਾ ਕੇ ਤੁਹਾਨੂੰ ਦੇਈ ਜਾਂਦੇ ਆ ਪੜ੍ਹੇ ਲਿਖੇ ਕਿਉਂ ਨਹੀਂਗੇ ਪੜ੍ਹੇ ਲਿਖੇ ਹੋਈਆਂ ਫਿਰ ਅਸੀਂ ਇੱਕ ਇੱਕ ਕਲਮ ਲੇਖੀ ਬੈਠੇ ਆ ਇੱਕ ਇੱਕ ਕਲਮ ਤਾਂ ਸਾਡੇ ਬੜਾ ਮਸਾਲਿਆਂ ਦਾ 150 ਬੰਦੇ ਲੱਗਿਆ ਤੇ ਇੱਕ ਨਾਲ ਮੇਰਾ ਰਿਕਾਰਡ ਖਰਾਬ ਕਰਾ ਦਿੱਤ ਨੂੰ ਜਦੋਂ ਦਾ ਤੈਨੂੰ ਮੈਂ ਕਿਹਾ ਹੁਣ ਵੀ ਮੈਂ ਇਹ ਕਹੇ ਕਲਮ ਲੇਖੀ ਬਠਾ ਮੈਂ ਤਾਂ ਇਤ ਕੀ ਹਿਸਾਬ ਲੈਣਾ ਹੀ ਲੈਣਾ ਉਦੋਂ ਦਾ ਤੂੰ ਪੁੱਠਾ ਹੀ ਚੱਲਦਾ ਤੇ ਪੁੱਠਾ ਜਦੋਂ ਪਹਿਲਾਂ ਤੇ ਕਿਹੜੀ ਪੈਸੇ ਪਹਿਲਾਂ ਤੂੰ ਨਵੇੜ ਦਾ ਪਿਛਲਾ ਹਿਸਾਬ ਤੋਂ ਨਵੇੜਿਆ ਗਾਹਲਾ ਹਿਸਾਬ ਤੋਂ ਮੰਗੀ ਜਨਾ ਪਿਛਲਾ ਹਿਸਾਬ ਤੋਂ ਨਵੇੜਦਾ ਪਿਛਲਾ ਹਿਸਾਬ ਸਾਡਾ ਸਰ ਹੈ ਹੀ ਨਹੀਂ ਪੈਸੇ ਤੇ ਫਿਰ ਗੱਲ ਤਾਂ ਹੋਈ ਹੈ ਨਾ ਹਿਸਾਬ ਕਰੇ ਤਾਂ ਪਤਾ ਲੱਗੂਗਾ ਹੁਣ ਤੁਹਾਨੂੰ ਕਹਦਾ ਵੀ ਥੋੜਾ ਅਸੀਂ ਵੀ ਥੋੜਾ ਆ ਉਹ ਜੇ ਵੀ ਸੀ ਕਿਸੇ ਕੰਮ 'ਚ ਘਰੇ ਆਪਣੇ ਵੀ ਫੰਕਸ਼ਨ ਜਾਂ ਸੀਗਾ ਵੀ ਤੁਹਾਨੂੰ ਹਿਸਾਬ ਬਣਾ ਕੇ ਦੇ ਦ ਯਾਰੀ ਤਾਂ ਹੁਣ ਤੁਸੀਂ ਵੇਖੋ ਜੀ ਤੁਹਾਨੂੰ ਹਿਸਾਬ ਲਾ ਕੇ ਹਰ ਵਾਰੀ ਦੇਈ ਜਾਂਦੇ ਆ ਹੁਣ ਜੇ ਥੋੜੇ ਹਿਸਾਬ ਸਮਝੇ ਚ ਫਰਕ ਆ ਤਾਂ ਹੁਣ ਸਾਡਾ ਕੀ ਕਸੂਰ ਉਹਦੇ ਵਿੱਚ ਤੂੰ ਹੋਰ ਬੰਦੇ ਬੁਲਾ ਤੇਰੇ ਪਿੰਡੋਂ ਕਿੰਨੇ ਬੰਦੇ ਹੁੰਦੇ ਆ ਮੇਰੇ ਕੋਲੇ ਇੱਕ ਬੰਦੇ ਨਾਲ ਸਾਡਾ ਕਿਤੇ ਕੋਈ ਹਿਸਾਬ ਦਾ ਅਜ ਫਰਕ ਪਿਆ ਹੈਗਾ ਤਾਂ ਥੋੜੇ ਕਹਿ ਦੇਣ ਥੋੜੇ ਬਿਜੁਰਗ ਹੁਣ ਤਾਂ ਚਲੋ ਠੀਕ ਆ ਜਦੋਂ ਹੁੰਦੇ ਤੇ ਫਿਰ ਸਹੀ ਹਿਸਾਬ ਤੁਸੀਂ ਹੁਣ ਤੁਸੀਂ ਕੋਈ ਤੁਸੀਂ ਨਵੇਂ ਹਿਸਾਬ ਕਰਨ ਲੱਗੀ ਪਈ ਸਾਡੇ ਨਾਲ ਕੱਲੀ ਕੱਲੀ ਕਲਮ ਕਿਉਂ ਨਹੀਂ ਮਲਾਉਂਦੇ ਮੈਂ ਤੈਨੂੰ ਕਹਿੰਦਾ ਵੀ ਸਾਡੇ ਆਪਣੇ ਹੁਣ ਫੰਕਸ਼ਨ ਚੱਲੀ ਜਾਂਦਾ ਸੀਗਾ ਥੋੜੇ ਉਧਰ ਉਲਝੇ ਹੋਏ ਸੀਗੇ ਵੀ ਮੈਂ ਕਿਹਾ ਵੇਖ ਹੀ ਲਵਾਂ ਪਹਿਲਾਂ ਤੁਹਾਡੇ ਜੋ ਨਕਲ ਕੇ ਕੀ ਹੁੰਦਾ ਹੈ ਛੇੜ ਕੇ ਇੱਕ ਗੱਲ ਦੱਸੋ ਮੇਰੇ ਤੁਹਾਡੇ ਦਾ ਫੰਕਸ਼ਨ ਚੱਲੀ ਜਾਂਦਾ ਹੈ ਹਾਂਜੀ ਜੱਟ ਜ਼ਿਮੀਦਾਰ ਤਾਂ ਅੱਗੇ ਮਰਿਆ ਪਿਆ ਹਾਂਜੀ ਫਾਹੇ ਲਈ ਜਾਂਦੇ ਆ ਹਾਂਜੀ ਠੀਕ ਹੈ ਪੰਜ ਬਾਜੇ ਪੂਰੇ ਨਹੀਂ ਹੁੰਦੇ ਆਖਰ ਤੁਹਾਡੇ ਨਾਲ ਜੱਟ ਜੀਮੇਦਾਰ ਜੁੜਿਆ ਰਹੂਗਾ ਤਾਂ ਫੇਰ ਹੀ ਤੁਹਾਡੇ ਘਰ ਪਰਿਵਾਰ ਚੱਲਨੇ ਆ ਨਾ ਤੁਸੀਂ ਇੱਕ ਸੋਚ ਕੇ ਵੇਖੋ ਵੀ ਬਾਣੀਆਂ ਗੁੱਸਾ ਨਾ ਕਰੋ ਮੇਰੀ ਗੱਲ ਤਾਂ ਮੈਂ ਅਸਲੀਅਤ ਬਿਆਨ ਕਰਨ ਲੱਗਿਆ ਹਾਂ ਬਾਣੀਆਂ 10 22 10 ਦੀ ਇੱਕ ਦੁਕਾਨ ਪਾ ਕੇ ਬਿੰਦਾ ਇੱਕ ਸਿਰਫ ਪੈਸਿਆਂ ਦੇ ਸਿਰ ਤੇ ਪੈਸੇ ਉਹਦੇ ਕੋਲੇ ਹੈਗੇ ਨਾ ਜ਼ਮੀਨ ਖਰੀਦ ਸਕਦਾ ਉਹਨਾਂ ਪੈਸਿਆਂ ਨਾਲ ਖਰੀਦ ਸਕ ਉਹਨੂੰ ਪਤਾ ਵੀ ਜ਼ਮੀਨ ਖਰੀਦ ਕੇ ਫਾਇਦਾ ਨਹੀਂਗਾ ਕਿਉਂਕਿ ਖੇਤੀ ਲਾਹੇਵੰਦਾ ਜਿਹੜਾ ਧੰਦਾ ਉਹ ਨਹੀਂ ਰਹੀ ਇਸ ਕਰਕੇ ਜਿਹੜਾ ਤੁਸੀਂ ਕੱਲਾ ਪੈਸੇ ਤੋਂ ਕਮ ਲੈਂਦੇ ਹੋ ਦਿਨ ਰਾਤ ਮੀਂਹ ਹੀਰੀ ਗਰਮੀ ਸਰਦੀ ਥੋੜੀ ਸੂਈ ਸੁੱਤਿਆਂ ਜਾਗਦਿਆਂ ਵਿਆਜ ਇੱਥੇ ਸਾਰਾ ਸਭ ਤੇ ਸਾਡਾ ਚੱਲਣਾ ਜੀ ਸਾਰਾ ਸਭ ਤੇ ਛੇੜ ਦੀ ਵਿਆਜ ਤੇ ਸਭ ਤੇ ਸਾਡੇ ਕੋਲੇ ਹੋਰ ਕਿਹੜਾ ਜੀ ਸਾਨੂੰ ਵਿਆਜ ਦੇ ਸਰ ਤੇ ਚੱਲਣਾ ਨਾ ਇਧਰਲੇ ਪਾਸੇ ਜੰਨਾਚਰ ਫਸਲ ਜਿਹੜੀ ਆ ਨਾ ਵੇਚਣ ਤੋਂ ਲੈ ਕੇ ਵੱਢਣ ਤੱਕ ਮੰਡੀ ਚ ਜਾ ਕੇ ਜਨਜਰ ਕੰਡੇ ਤੇ ਤੁਲਦੀ ਨਹੀਂ ਉਹ ਨਜ਼ਰ ਸਾਹ ਸੁੱਕੇ ਰਹਿੰਦੇ ਆ ਇਦੋਂ ਬਦਲ ਚੜ ਕੇ ਆ ਗਿਆ ਤੁਸੀਂ ਮੜਾ ਜਾ ਇਹ ਵੀ ਪੁੱਛਣਾ ਜੀ ਹੁਣ ਇਹਨਾਂ ਦੇ ਇਹਨਾਂ ਦੇ ਆਉਤੇ ਚਲੋ ਵਿਆਹ ਨਹੀਂ ਇਹਨਾਂ ਦੇ ਕੋਈ ਰਿਸ਼ਤੇਦਾਰ ਜਿ ਮੜਾ ਮੋਟਾ ਵਿਆਹ ਹੋਵੇ ਤੇ ਰੁਪਈਆ ਲੱਖ ਰੁਪਈਆ ਤੋਂ ਘੱਟ ਕਿਤੇ ਲੈਕਣੀਆਂ ਤੇ ਦੇਖੋ ਜੀ ਕੁਝ ਕਰਦੇ ਹੁਣ ਫਿਰ ਕਹਣਗੇ ਸਾਡੀ ਭਾਣਜੀ ਦਾ ਵਿਆਹ ਜੀ ਭਤੀਜੀ ਦਾ ਵਿਆਹ ਹੁਣ ਉਹ ਪੈਸੇ ਇਹਨਾਂ ਦੇ ਯਾਦ ਜਿੱਤੇ ਨੇ ਤੁਸੀਂ ਇਹ ਚੀਜ਼ਾਂ ਮੇਰੇ ਮੂਰੇ ਰੱਖੋਗੇ ਮੇਰਾ ਉਹਨਾਂ ਨਾਲ ਦੇਖੋ ਮੈਂ ਮੇਰਾ ਮੇਰਾ ਮਕਸਦ ਕਲਮਾ ਨਾਲ ਵੀ ਉਹ ਸਾਲੀ ਦੇ ਵਿਆਹ ਤੇ ਲੈ ਕੇ ਗਿਆ ਕਿ ਉਹ ਮਾਸੀ ਦੇ ਮੁੰਡੇ ਦੇ ਵਿਆਹ ਤੇ ਲੈ ਕੇ ਗਿਆ ਕਿ ਉਹ ਕਾਦੇ ਵਾਸਤੇ ਭੋਗ ਆਸਤੇ ਲਗਾਇਆ ਖੁਸ਼ੀ ਵਾਸਤੇ ਲਗਾਇਆ ਮਰਨ ਵਾਸਤੇ ਮੈਨੂੰ ਨਹੀਂ ਵਾਸਤਾ ਉਸ ਦਾ ਮੇਰਾ ਮਕਸਦ ਜਿਹੜਾ ਮੇਰਾ ਮਕਸਦ ਇਹ ਹੈ ਵੀ ਤੁਸੀਂ ਅੱਜ ਤੱਕ 1.5 ਮਹੀਨੇ ਤੋਂ ਵੱਧ ਕਣਕ ਵੇਚੀ ਨੂੰ ਹੋ ਗਿਆ ਹਾਂਜੀ ਤੁਸੀਂ 1.5 ਮਹੀਨੇ ਦਾ ਹਿਸਾਬ ਕਿਉਂ ਨਹੀਂ ਬਣਾਇਆ ਬਸ ਤੁਹਾਨੂੰ ਮੈਂ ਮਜਬੂਰੀ ਦੱਸੀ ਹੈ ਜੀ ਆਪਣੇ ਥੋੜਾ ਜਿਹਾ ਫੰਕਸ਼ਨ ਜਿਹੜੀ ਹੁੰਦਾ ਹੈ ਘਰੇ ਉਹਦੇ ਕਰਕੇ ਹਿਸਾਬ ਇਹਨਾਂ ਦਾ ਰਹਿ ਗਿਆ ਪੈਂਡਿੰਗ ਤੁਸੀਂ ਇਹਨਾਂ ਦਾ ਇਹਨਾਂ ਦਾ ਹਿਸਾਬ ਆਪਾਂ ਨਿਵੇੜ ਦਾਂਗੇ ਥੋੜੇ ਮੋਟੇ ਦਿਨਾਂ ਤੱਕ ਬਈ ਖਾਤਾ ਲੈ ਆਉਣਾ ਨਹੀਂ ਮੈਂ ਬਈ ਖ ਥੋੜਾ ਸਾਹਿਬ ਤਾਂ ਕਿਤੇ ਮੇਰੇ ਕਾਗਜ਼ ਕੋਲੇ ਹੀ ਹੈ ਜੀ ਸਾਰਾ ਕੋਲੇ ਹਾਂ ਜੀ ਕਿੰਨੇ ਜੰਮਾ ਸਾਹਿਬ ਕੀਤਾ ਮੈਂ ਤਿੰਨਾਂ ਸਾਲਾਂ ਦਾ ਕਲਮਾਂ ਕੱਲੀਆਂ ਕੱਲੀਆਂ ਲਿਖੀਆਂ ਉਹ ਇੱਕ ਚੀਜ਼ ਦਾ ਧਿਆਨ ਰੱਖੀ ਵੀ ਬੇਬੇ ਮੇਰੀ ਗੱਲ ਸੁਣ ਲੈ ਭੈਣ ਵੀ ਮੈਂ ਬਹੁਤ ਹੋਰ ਸਾਹਿਬ ਦਾ ਅਫਸਰ ਹਾਂ ਠੀਕ ਹੈ ਠੀਕ ਹੈ ਹੈ ਸੇਵਾਦਾਰਾਂ ਲੋਕਾਂ ਦਾ ਪਰ ਅਫਸਰ ਉਦੋਂ ਹੈ ਮੈਂ ਜਦੋਂ ਮੈਨੂੰ ਪਤਾ ਲੱਗੇ ਕਿ ਇੱਥੇ ਸਿੱਧੀ ਉਂਗਲ ਨਾਲ ਨਹੀਂ ਨਿਕਲਦਾ ਟੇਢੀ ਉਂਗਲ ਕਰਨੀ ਪੈਣੀ ਹੈ ਜਦੋਂ ਭੈਣ ਮੇਰੀ ਆ ਮੈਂ ਉਂਗਲ ਟੇਢੀ ਕਰ ਲਾ ਨਾ ਤਾਂ ਉਦੋਂ ਫਿਰ ਮੇਰੀ ਉਂਗਲ ਬਹੁਤ ਭੜੇ ਦੀ ਕਨੇਡਾ ਡੀ ਹੁੰਦੀ ਫਿਰ ਬੰਦੇ ਦੀਆਂ ਆਨਲਾਈਨ ਦੋ ਚਾਰ ਪੰਜ ਪੀੜੀਆਂ ਯਾਦ ਰੱਖਦੇ ਆ ਵੀ ਕਿਸੇ ਅਫਸਰ ਨਾਲ ਪੁਲਿਸ ਅਫਸਰ ਨਾਲ ਬਾਤ ਪਿਆ ਸੀਗਾ ਸਾਡਾ ਇੱਕ ਚੀਜ਼ ਦਾ ਧਿਆਨ ਰੱਖਿਓ ਆਪਦੇ ਬੰਦੇ ਨੂੰ ਪੁੱਛ ਲਓ ਤੁਸੀਂ ਜਾਣਦੇ ਹੋ ਜੇ ਕਹਿੰਦਾ ਹਸਾਬਤਾ ਮੇਰੀ ਘਰ ਵਾਲੀ ਕਹਿੰਦੀ ਮੇਰਾ ਮੁੰਡਾ ਅੱਜ ਕੱਲ ਕਾਪੀਆਂ ਕਰਵਾ ਪਾ ਚੱਕੇ ਵੇਖ ਲੈਂਦਾ ਇੱਕ ਚੀਜ਼ ਦਾ ਧਿਆਨ ਰੱਖਿਓ ਜੇ ਥੋੜੇ ਜਿᱷ ਫਰਕ ਨਿਕਲ ਆਇਆ ਤੇ ਮੈਂ ਤੁਹਾਡਾ ਬੰਦਾ ਨਾ ਟੰਗ ਦੂੰ ਮੈਂ ਸਿੱਧੀ ਗੱਲ ਮੇਰੇ ਸ਼ਬਦਾਂ ਦਾ ਗੁੱਸਾ ਨਾ ਕਰੋ ਮੈਂ ਡਾਂਗ ਥੱਲੋਂ ਪਾ ਕੇ ਤਾਂ ਦੀ ਕੱਢ ਦੂੰਗਾ ਜੇ ਚ ਫਰਕ ਜਿਵੇਂ ਮਰਜੀ ਕਰ ਲਿ ਜਿਹੜਾ ਸਹੀ ਗਲਤ ਹੈ ਨਾ ਜਦੋਂ ਮੈਂ ਕੱਢਣ ਤੇ ਆ ਗਿਆ ਜਦੋਂ ਮੈਂ ਡਾਂਗ ਚੱਕ ਲਈ ਤੁਸੀਂ ਸਿੱਧੇ ਤਰੀਕੇ ਨਾਲ ਨਿਬੜੇ ਨਹੀਂ ਨਾ 15 ਦਿਨਾਂ ਦੇ ਵਿੱਚ ਤਿੰਨ ਵਾਰੀ ਚਾਰ ਵਾਰੀ ਸੱਧਿਆ ਉਹ ਬੰਦਾ ਆਇਆ ਤੁਸੀਂ ਤਿੰਨਾ ਚਾਰ ਤਿੰਨਾ ਚਾਰਾਂ ਵਾਰੀ ਗੱਲ ਕਰਦੇ ਕੋਲੇ ਤਾਂ ਇਕੱਲਾ ਇੱਕੋ ਹੀ ਕੰਮ ਆ ਜੀ ਸਾਡੇ ਕੋਲ ਹੋਰ ਬਥੇਰੇ ਕੰਮ ਹੁੰਦੇ ਆ ਹੁਣ ਦੱਸ ਕੀ ਗੱਲੋਂ ਵਿਹਲਾ ਹੈ ਉਹ 40 40 ਸਾਲਾਂ ਦੇ ਮੇਰੇ ਕੋਲ 150 ਮਲਾਕ 150 ਹੁੰਦੇ ਯਾਰ ਤੋਂ ਹੀ ਮੇਰੇ ਨਹੀਂ ਨਹੀਂ ਆ ਤਾਂ ਬਹੁਤ ਤਰਸੀਓ ਗੱਲ ਥੋੜੀ ਆ ਤਾਂ ਬੜੀ ਥੋੜੀ ਮੈਂ ਕਿਹਾ ਹੱਸੋ ਹੀ ਨਹੀਂ ਗੱਲ ਥੋੜੀ ਵੀ ਉਹ ਤੇ ਮੇਰੇ ਕੋਲ 150 ਬੰਦਾ ਮੇਰੇ ਕੋਲ 200 ਬੰਦਾ ਉਹ 150 200 ਦੇ ਸਿਰੋਂ ਤੁਹਾਡੀਆਂ ਲਗਜ਼ਰੀ ਗੱਡੀਆਂ ਚੱਲਦੀਆਂ ਉਹ 150 200 ਦੇ ਵਿਆਜ ਦੇ ਸਿਰੋਂ ਤੁਹਾਡੀਆਂ ਤੁਹਾਡੇ ਮਹਿਲ ਖੜੇ ਹੁੰਦੇ ਜੀ ਅਸੀਂ ਮੰਨਦੇ ਆ ਜੀ ਸਾਡਾ ਸਾਰਾ ਕੁਝ ਇਹਨਾਂ ਦੇ ਸਿਰ ਤੋਂ ਫਿਰ ਮੰਨਦੇ ਹੋ ਫਿਰ ਉਹਨੂੰ ਕਿਉਂ ਮਾਰੇ ਤੁਸੀਂ ਝੋਨਾ ਕਦੋਂ ਲਾਊਗਾ ਉਹ ਡੇਢ ਮਹੀਨਾ ਹੋ ਗਿਆ ਕਣਕ ਦਾ ਹਿਸਾਬ ਨਹੀਂ ਕੀਤਾ ਤੁਸੀਂ ਹੁਣ ਤੱਕ ਕਦੋਂ ਲਾਊਗਾ ਝੋਨਾ ਮਾਰਨਾ ਤੁਸੀਂ ਥੋੜਾ ਨਾ ਲੈ ਕੇ ਬਾਹਰ ਛਾਲ ਮਾਰ ਗਿਆ ਥੋੜਾ ਨਾ ਲੈ ਕੇ ਗੱਡੀ ਥੱਲੇ ਆ ਗਿਆ ਥੋੜਾ ਨਾ ਲੈ ਕੇ 파ਹਾ ਲੈ ਗਿਆ ਫਿਰ ਕੀ ਕਰੋਗੇ ਅਯਾ ਦਈ ਸਾਰੀ ਉਮਰ ਸਾਰੀ ਉਮਰ ਟੱਪਾ ਸਾਂਭਣਾ ਪਊਗਾ ਪਾਲਣਾ ਪਊਗਾ ਜਵਾਕ ਦੇ ਸਾਰੇ ਖਰਚੇ ਦੇਣੇ ਪੈਣਗੇ ਮੈਂ ਪਹਿਲਾਂ ਕਹਿੰਦਾ ਵੀ ਬਾਣੀਆਂ ਨੇ ਥੋੜੇ ਵੱਟ ਵਧੇਰੇ ਨੇ ਤੱਕ ਮੂਹਰੇ ਲਵਾ ਕੇ ਲੈਂਦੀ ਸੀ ਤੁਸੀਂ ਕਿੱਥੇ ਫਿਰਦੇ ਹੋ ਤੁਸੀਂ ਤੁਹਾਨੂੰ ਲੱਗਦਾ ਨਹੀਂ ਵੀ ਗਲਤ ਐ ਇਹ ਵੀ ਡੇਢ ਮਹੀਨਾ ਹੋ ਗਿਆ ਤਾਂ ਕਣਕ ਦਾ حساب ਨਹੀਂ ਕਰਕੇ ਦੇ ਰਹੇ ਤੁਸੀਂ ਮੇਰੇ ਪੈਸੇ ਟੁੱਟਦੇ ਆ ਮੇਰੇ ਪੈਸੇ ਟੁੱਟਦੇ ਆ ਮੈਂ ਜਿੰਨਾ ਮੈਂ ਚੁੱਪ ਕਰਕੇ ਵੇਖੀ ਜਾਂਦਾ ਮੈਂ ਨਰਮਾਈ ਨਾਲ ਪੇਸ਼ ਆਈ ਜਾਂਦਾ ਮੈਂ ਲਿਖ ਕੇ ਦਿੰਦਾ ਇਹ ਗੱਲ ਤੇ ਤੁਹਾਡੇ ਜਿਹਾ ਫਰਕ ਨਾ ਨਿਕਲੇ ਤੁਸੀਂ ਮੇਰੇ ਨਾਲ ਮੈਂ ਖਾਤਾ ਤੁਹਾਡੇ ਉਹਦੇ ਉਹਦੇ ਹਿਸਾਬ ਉਹ ਜੱਟ ਬੰਦਾ ਹੈ ਉਹਦੀ ਅਕਲ ਪਿੱਛੇ ਐ ਕਿ ਜਿਹੜੇ ਗਬਜੁਰਗਾਂ ਤੋਂ ਸੁਣਦੇ ਆ ਇੱਕ ਹਫ਼ਤਾ ਵੀ ਅਸੀਂ ਕਹਿੰਦਾ ਵੀ ਜੱਟ ਸਾਡੇ ਨੇ ਕਲਪੂਰੇ ਲਾ ਕੇ ਜਾ ਸਕਦੀ ਉਹਦੀ ਅਕਲ ਪਿੱਛੇ ਉਹ ਹਸਾਬ ਜੇਬ ਵਿੱਚ ਪਾਈ ਫਿਰਦਾ ਤੇ ਤੁਸੀਂ ਤੁਸੀਂ ਕਿਨੇ ਬਈ ਹੁੰਦੇ ਮੈਂ ਪਤਾ ਕੀ ਗੱਲ ਹੈ ਜੀ ਹੁਣ ਬਈਆਂ ਏਡੇ ਏਡੇ ਹੁੰਦੇ ਆ ਕਿੰਨੇ ਮਿੰਟਾਂ ਚ ਬਈ ਖਾਤਾ ਲੈ ਕੇ ਮੇਰੇ ਕੋਲ ਆਉਂਦੇ ਮੈਂ ਹੁਣ ਦੇਖੋ ਬਈ ਖਾਤਾ ਹੁਣ ਮੈਂ ਤੁਹਾਡਾ ਟਾਈਮ ਦਾ ਲੱਗ ਗਿਆ ਨਾ ਹੁਣ ਮੇਰੇ ਕੋਲ ਦੋ ਰਾਇ ਹਾਂਜੀ ਮੇਰੀ ਗੱਲ ਸੁਣ ਲਓ ਭੈਜੀ ਧਿਆਨ ਨਾਲ ਹਾਂਜੀ ਪੂਰੇ ਧਿਆਨ ਨਾਲ ਸੁਣੋ ਕੀ ਨੋ ਮੰਦੇ ਹੋ ਗੁਰਦੁਆਰਾ ਸਾਹਿਬ ਜਾਂਦੇ ਹੋ ਮੰਦਰ ਮਸੀਤ ਕਿੱਥੇ ਜਾਂਦੇ ਹੋ ਹਾਂਜੀ ਗੁਰਦੁਆਰਾ ਜਾਂਦੇ ਆਂ ਵੈਸੇ ਸਾਰੇ ਨਹੀਂ ਸਿਰਫ ਗੁਰਦੁਆਰੇ ਹੀ ਜਾਂਦੇ ਹੋ ਅੱਜ ਕੱਲ ਬਹੁਤ ਉਹ ਵੀ ਹੈਗੇ ਦਾੜੀਆਂ ਕੇਸ ਰਾਗੇ ਤੇ ਉਹ ਹੋਰ ਹੀ ਪਾਸੇ ਲੱਗੇ ਫਿਰਦੇ ਆਂ ਜੀ ਅਸੀਂ ਬਹੁਤ ਮੁੜ ਕੋ ਗੁਰਦੁਆਰੇ ਜਾਂਦੇ ਨਹੀਂ ਨਹੀਂ ਮੈਂ ਤਾਂ ਤੁਹਾਨੂੰ ਦੱਸਣਾ ਚਾਹਣਾ ਵੀ ਬਹੁਤ ਉਹ ਵੀ ਹੈਗੇ ਨੇ ਜਾਂਦੇ ਗੁਰਦੁਆਰੇ ਜਾਂਦੇ ਜਾਂਦੇ ਹਟ ਕੇ ਨਾ ਐ ਐ ਆਲੇ ਦੇ ਲੱਗੇ ਫਿਰਦੇ ਕਹਿੰਦੇ ਬੰਦਾ ਕਿਰਪਾ ਤਾਂ ਨਹੀਂ ਰਮਾਲ ਵਾਲੀ ਕਰੰਟ ਮਾਰ ਦਿੰਦਾ ਉਹਨਾਂ ਦੇ ਮਗਰ ਵੀ ਲੱਗੇ ਫਿਰਦੇ ਬਹੁਤ ਨਹੀਂ ਜੀ ਅਸੀਂ ਤਾਂ ਕਦੇ ਗਏ ਨਹੀਂ ਇਦਾਂ ਗੁਰਦੁਆਰਾ ਸਾਹਿਬ ਜਾਂਦੇ ਹੋ ਹਾਂਜੀ ਗੁਰਦੁਆਰਾ ਪਾੜ ਕਰਦੇ ਹੋ ਹਾਂਜੀ ਬਾਵਾ ਜੀ ਹੁਣੇ ਹੁਣੇ ਹੀ ਪਾ ਦੇ ਹੁਣੇ ਮੇਰਾ ਮਲਾਜਮ ਜਾਊਗਾ ਪਾ ਦੇ ਜੀ ਮੈਂ ਤਾਂ ਇਹ ਇੰਨਾ ਹਾਂਜੀ ਮੈਂ ਗੱਲ ਕਹਿਣ ਲੱਗਿਆ ਹੁਣ ਧਿਆਨ ਦੇ ਲੋ ਮੰਦਰ ਜਾਂਦੇ ਹੋ ਮਸਜਿਦ ਜਾਂਦੇ ਹੋ ਕਿੱਥੇ ਜਾਂਦੇ ਹੋ ਮੰਦਰ ਵੀ ਜਾਂਦੇ ਹੋ ਜੀ ਗੁਰਦੁਆਰਾ ਸਾਰੇ ਕਿਤੇ ਜਾਂਦੇ ਆਸੀਂ ਸਾਰੇ ਕਿਤੇ ਜਾਂਦੇ ਹਾਂਜੀ ਕੀ ਨੋ ਮੰਨਦੇ ਹੋ ਤੁਸੀਂ ਜਿਵੇਂ ਮੈਂ ਤੁਹਾਨੂੰ ਕਹਤਾ ਕਿ ਜੇ ਹੁਣ ਬੇਸ਼ੱਕ ਧਰਮਾਂ ਦੇ ਵਿੱਚ ਸਾਨੂੰ ਸਿਆਸਤ ਨਹੀਂ ਮੰਨਿਆ ਹਾਂਜੀ ਕੁਝ ਵੀ ਹੈ ਹਾਂਜੀ ਪਰ ਬਾਕੀ ਆ ਵੱਡੋ ਵੱਡੀ ਸਾਡੇ ਗੁਰੂਆਂ ਦੀਆਂ ਦੇਵੀ ਦੇਵਤਿਆਂ ਨੇ ਕੁਰਬਾਨੀਆਂ ਵੀ ਧਰਮਾਂ ਦੇ ਸਰ ਇੱਕ ਮਿੰਟ ਸੁਣ ਲੀਆ ਗੱਲਾਂ ਮੈਂ ਸਾਰੀਆਂ ਹਾਂਜੀ ਸਰ ਠੀਕ ਹੈ ਤੁਸੀਂ ਕਿੱਥੇ ਜਾ ਕੇ ਹਰ ਰੋਜ਼ ਹਾਜ਼ਰੀ ਲਵਾਉਂਦੇ ਹੋ ਤੁਸੀਂ ਹਰ ਰੋਜ਼ ਜਾਂਦੇ ਹੋ ਹਫ਼ਤੇ ਚੱਕ ਵਾਰੇ ਜਾਂਦੇ ਹੋ ਦੋ ਵਾਰੇ ਜਾਂਦੇ ਹੋ ਉਹ ਤੁਸੀਂ ਗੁਰਦੁਆਰਾ ਸਾਹਿਬ ਜਾਂਦੇ ਹੋ ਕਿ ਮੰਦਰ ਜਾਂਦੇ ਹੋ ਕਿ ਕਿੱਥੇ ਜਾਂਦੇ ਹੋ ਮੰਦਰ ਜਾਂਦੇ ਹੋ ਮੰਦਰ ਜਾਂਦੇ ਹੋ ਹਾਂਜੀ ਕਿੰਨੇ ਵਾਰੀ ਜਾਂਦੇ ਹੋ ਹਫ਼ਤੇ ਚ ਮੰਦਰ ਤਾਂ ਡੇਲੀ ਵਾਂਗੂ ਜਾਈਦਾ ਜੀ ਡੇਲੀ ਵਾਂਗੂ ਜਾਂਦਾ ਹਾਂਜੀ ਥੋੜੇ ਦੋਨਾਂ ਤਰ੍ਹਾਂ ਦੇ ਨਾਲ ਹਾਂਜੀ ਪਰਮਜੀਤ ਜਾਊਗਾ ਠੀਕ ਹੈ ਜੀ ਠੀਕ ਹੈ ਪਰਮਜੀਤ ਹਾਂਜੀ ਇੱਕ ਗੱਲ ਦਾ ਧਿਆਨ ਰੱਖੀ ਠੀਕ ਹੈ ਜੀ ਇਹਨਾਂ ਦੀ ਸੌਂ ਆਂਦੀ ਮੈਨੂੰ ਵੀਡੀਓ ਰਿਕਾਰਡਿੰਗ ਚਾਹੀਦੀ ਹੈ ਹਾਂ ਜੀ ਮੈਂ ਵੀਡੀਓ ਬਣਾਉਂਦਾ ਹਾਂ ਨਹੀਂ ਪਤਾ ਕੀ ਕਰਦਾ ਜੀ ਹੁਣ ਸਾਰੇ ਨਿੱਕੇ ਮੋਟੇ ਗੱਲਾਂ ਬੱਚੇ ਆਏ ਥੋੜੀ ਹੁਣ ਸੌਂ ਪੈਂਦੀਆਂ ਹੁੰਦੀ ਨਹੀਂ ਕੋਈ ਵੱਡੀ ਗੱਲ ਨਹੀਂ ਹੁੰਦੀ ਕਿਸੇ ਕਿਸੇ ਦੁਖੀ ਬੰਦੇ ਨੂੰ ਕੋਈ ਸੌਂ ਨਹੀਂ ਕੋਈ ਗੱਲ ਹਾਂ ਜੇ ਗੱਲ ਕਰਕੇ ਵੀ ਨਹੀਂ ਮੈਂ ਇਹ ਨਿੱਕੀ ਮੋਟੀ ਗੱਲ ਕਹਿੰਦਾ ਜੀ ਅੱਜ ਤੋਂ 15 ਦਿਨ ਪਹਿਲਾਂ ਮੈਂ ਇਹ ਦੀ ਦੁਕਾਨ ਤੇ ਆਇਆ ਜੀ ਉੱਥੇ ਤੇ ਦੁਕਾਨ ਤੇ ਸਾਰੀ ਦਿਹਾੜੀ ਨਹੀਂ ਆਇਆ ਗਾ ਜੀ ਮੈਨੂੰ ਲਾਰੇ ਹੀ ਲਾਈ ਉਹ ਮੈਂ ਸੁਣ ਲਈ ਆਇਆ ਉਹ ਮੈਂ ਇਹ ਮੈਂ ਸੁਣ ਲਈ ਇਹ ਗੱਲ ਕਰਨੀ ਜੀ ਇੱਕੋ ਗੱਲ ਮੈਂ ਨਾ ਜੀ ਤੁਸੀਂ ਮਰਨ ਵਾਲੀ ਗੱਲ ਕਹਿੰਦੇ ਜੀ ਮੈਂ ਨਾ ਗੱਡੀ ਦੀ ਲੈਣ ਤੇ ਕੰਤਾ ਇੱਕ ਬੈਠਾ ਰਿਹਾ ਮੈਂ ਜੀ ਕਰਿਆ ਮੈਂ ਮਾਰੀ ਜਾਵਾਂ ਯਾਰ ਮੈਂ ਇਹੋ ਜੇ ਕੰਜਰਖਾਨੇ ਤੋਂ ਪੀ ਲੈਣਾ ਐਡਾ ਅੱਕ ਗਿਆ ਸੀ ਮੈਂ ਮੈਂ ਜਿਹੜੀ ਗੱਲ ਮੋਮੋ ਗੱਡੀ ਨਹੀਂ ਆਏਗੀ ਮੇਰੀ ਕਿਸਮਤ ਤੇਜ਼ ਸੀ ਮੈਂ ਲੈ ਤਾ ਬਾਚ ਗਿਆ ਜੀ ਮੈਂ ਲੈ ਚੱਲਦਾ ਉਹਨੂੰ ਕਦੇ ਵਾਸਤੇ ਜੰਮਿਆ ਉਹਨੂੰ ਕਦੇ ਵਾਸਤੇ ਜੰਮਿਆ ਨਹੀਂ ਜੀ ਮੈਂ ਸਿਰਫ ਮੈਂ ਜਿਹੜੇ ਹਾਲਾਤ ਬਣੇ ਹੋਏ ਉਹਨਾਂ ਹਾਲਾਤਾਂ ਦੇ ਮੁਤਾਬਕ ਉਹਨੂੰ ਆਖਿਆ ਹੈਗਾ ਵੀ ਕੋਈ ਬੰਦਾ ਐ ਕਰ ਸਕਦਾ ਹੁੰਦਾ ਤੈਨੂੰ ਇਸ ਗੱਲ ਵਾਸਤੇ ਮੈਂ ਜਿਹੜਾ ਮੈਂ ਮੇਰੇ ਵਿੱਚ ਬਣ ਗਿਆ ਸੀ ਜੀ ਮੇਰੇ ਵੀ ਬਣ ਗਿਆ ਸੀ ਮੈਂ ਤਾਂ ਤੁਹਾਨੂੰ ਦੱਸਿਆ ਮੇਰੇ ਵੀ ਇੱਕ ਬਣ ਗਿਆ ਮਰਾ ਅੱਜ ਨਾ ਨਹੀਂ ਅੱਜ ਉਹ ਗੁਰੂ ਪ੍ਰਸਾਦ ਸਾਹਿਬ ਦੇ ਦੁਆਲੇ ਚਾਰ ਕੇਲੇ ਕੱਟੇ ਹੁਣ ਇਹਨਾਂ ਦਾ ਖਿਆਲ ਆਇਆ ਜੀ ਫੇਰ ਹੀ ਮੈਂ ਉੱਥੇ ਗਿਆ ਜੀ ਤੇ ਲੈਣੀ ਕੀ ਗਿਆ ਸੀ ਉੱਥੇ ਫੇਰ ਸਿਰੋ ਲੈ ਜਾਂਦੇ ਕੀ ਕਰਾਂ ਜੀ ਫਿਰ ਮੈਂ ਤਾਂ ਬਹੁਤ ਜ਼ਿਆਦਾ ਆਖਿਆ ਹੋਇਆ ਇੱਥੇ ਕੁਝ ਨਹੀਂ ਸਿਸਟਮ ਕਰਕੇ ਹੋਵੇ ਇੱਥੇ ਜਦੋਂ ਸਮਝਦੇ ਵੀ ਤੂੰ ਕੁਝ ਇਹਦੇ ਤੋਂ ਖੇੜਾ ਛਿ ਸ਼ੇਰ ਜੀ ਗੱਲ ਸਾਫ਼ ਹੈ ਮੇਰਾ ਮੁਲਾਜ਼ਮ ਦੋ ਚੀਜ਼ਾਂ ਤੁਹਾਡੇ ਕੋਲ ਜਾਂ ਤਾਂ ਹੁਣੇ ਨੇ ਹੁਣੇ ਕਿੰਨਾ ਟਾਈਮ ਹੋ ਗਿਆ 1:30 ਵਜੇ ਦਾਪਹਿਰ ਦਾ ਠੀਕ ਹੈ ਆਥਣ ਤੱਕ ਹਿਸਾਬ ਬਣਾ ਕੇ ਤੁਸੀਂ ਪਰਮਜੀਤ ਨੂੰ ਰਿਪੋਰਟ ਕਰੋਗੇ ਤੁਸੀਂ ਕਣਕ ਦਾ ਹਿਸਾਬ ਕਿਉਂ ਨਹੀਂ ਕੀਤਾ ਜਾਂ ਤਾਂ ਤੁਸੀਂ ਕੱਲ ਨੂੰ ਸਾਰਾ ਕੰਮ ਨਿਬੇੜ ਕੇ ਇਹਦੇ ਵੱਲ ਕੀ ਵੱਧਾ ਕੀ ਘਟਦਾ ਇਹਦੇ ਨਾਲ ਬੈਠ ਕੇ ਹਿਸਾਬ ਕਰੋਗੇ ਦੀ ਪਰਚੀ ਦੇ ਮੁਤਾਬਕ ਠੀਕ ਹੈ ਥੋੜੀ ਪਰਚੀ ਦੇ ਮੁਤਾਬਕ ਇਹਦੀ ਪਰਚੀ ਦੇ ਮੁਤਾਬਕ ਤੁਹਾਡੇ ਵਿੱਚੋਂ ਕੀ ਫਰਕ ਨਿਕਲਦਾ ਤੁਸੀਂ ਕੱਲ ਨੂੰ ਮੇਰੇ ਕੋਲ 10 ਵਜੇ ਦੋਨੋਂ ਇੱਥੇ ਮੇਰੇ ਕੋਲ ਮੇਰੇ ਕੋਲ ਹਾਜ਼ਰ ਚਾਹੀਦੇ ਹੋ। ਜਾਂ ਤਾਂ ਕੱਲ ਨੂੰ ਨਿਬੜਾ ਚਾਹੀਦਾ ਜਾਂ ਤਾਂ ਜੇ ਗਾਂ ਤੁਸੀਂ ਚੱਲਦਾ ਰੱਖਣਾ ਤੇ ਨਾਲ ਹਿਆਰ ਆਉਂਦਾ ਇਹ ਨਹੀਂ ਰੱਖਣਾ ਚੱਲਦਾ। ਥੋੜੀ ਬੈਠ ਕੇ ਨਿਬੜਦੀ ਆ ਵੀ ਥੋੜਾ ਜਿਹੜਾ 4 ਲੱਖ ਦਾ 5 ਲੱਖ ਦਾ 6 ਲੱਖ ਦਾ ਕਿੰਨੇ ਦਾ ਰੌਲਾ ਹੈ। ਜੇ ਤਾਂ ਉਹ ਥੋੜਾ ਨਿਬੜ ਜਾਂਦਾ ਤਾਂ ਇਹਦਾ ਕਰਕੇ ਹਿਸਾਬ ਕਣਕ ਦੇ ਹਿਸਾਬ ਜਿਹੜੇ ਫਸਲ ਦੇ ਹਿਸਾਬ ਡੇਢ ਮਹੀਨਾ ਨਹੀਂ ਸਿਰਜੀ ਲਮਕਾਈ ਦੇ ਹੁੰਦੇਗੇ ਸਿਆਣ ਪਕਲ ਬੋਲ ਮੈਂ ਤੁਹਾਨੂੰ ਪਹਿਲਾਂ ਵੀ ਇਹ ਬੇਨਤੀ ਕੀਤੀ ਸੀਗੀ ਵੀ ਥੋੜਾ ਸਾਡੇ ਫੰਕਸ਼ਨ ਸੀਗਾ ਘਰੇ ਉਹਦੇ ਕਰਕੇ ਜਿਹੜਾ ਨਹੀਂ ਹੁ ਉਮ ਮੈਂ ਹੁਣ ਰਸੇਰੂਸਦਾਰ ਬੰਨ ਆਏ ਸੀ ਮਾਡਾ ਡੇਢ ਮਹੀਨਾ ਭਾਨੇ ਬਾਜੀਆਂ ਭਾਨੇ ਬਾਜੀਆਂ ਮੈਨੂੰ 15 ਸਾਲ ਤੋਂ ਵੱਧ ਹੋ ਗਿਆ ਵਰਦੀ ਪਾਈ ਨੂੰ ਨਵੇੜਾ ਇਹਨਾਂ ਦਾ ਕੋਈ ਡਾਇਰੈਕਟ ਭਰਤੀ ਹੈ ਇਹ ਨਵੇੜਾ ਇਹਨਾਂ ਦਾ ਆਪ ਹੁਣ ਬਣਾਉਂਗਾ ਮੈਂ ਕਹਿੰਦਾ ਸਪੋਰਟ ਕੋਟੇ ਦੇ ਵਿੱਚੋਂ ਡਾਇਰੈਕਟ ਭਰਤੀ ਹੈ ਕਿਸੇ ਦੀ ਮਹੰਤਤਾ ਕਰਕੇ ਨਹੀਂ ਇਹੇ ਵਰਦੀ ਲਈ ਤੇ ਮੈਂ ਜਾਣਦਾ ਹਾਂ ਸਾਰੀਆਂ ਗੱਲਾਂ ਉਹ ਪਰਚੀ ਜਿਹੋ ਚ ਪਾਈ ਫਿਰਦਾ ਥੋੜਾ ਬਹੀ ਖਾਤਾ ਪਤਾ ਨਹੀਂ ਕਿੱਥੇ ਹੈ ਮੈਨੂੰ ਕੱਲ ਨੂੰ ਸਾਫ ਚਾਹੀਦਾ ਜਾਂ ਹੁਣੇ ਜਾਓ ਗੁਰਦੁਆਰਾ ਸਾਹਿਬ ਮੰਦਿਰ ਨਹੀਂ ਮੇਰੇ ਕੋ 100 ਦਾ ਰਹੀ ਅਸੀਂ ਖਾਂਦੇ ਨਹੀਂ ਗਈ ਥੰਦੀ ਗੱਲ ਆ ਉਹ ਗੱਲ ਹਿਸਾਬ ਇਹਨਾਂ ਦਾ ਆਪਾਂ ਨਿਵੇੜ ਦਾਂਗੇ ਝੂਠੇਓ ਨਹੀਂ ਝੁੱਠੇ ਸੀ ਅਸੀਂ 100 ਖਾਂਦੇ ਨਹੀਂਗੇ ਜੀ ਅੱਛਾ ਕਿਹੜੀ ਮਰਜ਼ੀ ਕਰ ਲੋ ਵੀ 100 ਖਾਂਦੇ ਸੀ ਹਾਂ ਤੁਸੀਂ ਨਹੀਂ ਖਾਂਦੇ ਬਈ ਖਾਤਾ ਤੁਹਾਡੇ ਕੋਲ ਹੈ ਨਹੀਂਗਾ ਹਾਂਜੀ ਵੀ ਹੁਣੇ ਤਾਂ ਮੇਰੇ ਕੋਲ ਹੈ ਨਹੀਂ ਜੀ ਕੁਛ ਮੈਂ ਕਹਿੰਦਾ ਵੀ ਨਹੀਂ ਦੁਪਹਿਰ 1-2 ਵਜੇ ਲੈ ਕੇ ਆਉਂਗਾ ਮੈਂ ਨਹੀਂ ਕਹਿੰਦਾ ਹਾਂਜੀ ਠੀਕ ਹੈ ਉਹਦੇ ਹਿਸਾਬ ਦੇ ਚਾ ਨਾ ਤੁਹਾਡਾ ਵੀ ਜਦੋਂ ਤੁਹਾਨੂੰ ਪਤਾ ਸੀ ਨਾ ਠਾਣੇ 15 ਦਿਨਾਂ ਦੇ ਬੁਲਾਈ ਜਾਂਦੇ ਆ ਤੇ ਤੁਹਾਡੇ ਵੀ ਹਿਸਾਬ ਆਪਦੇ ਹੱਥ ਚ ਹੋ ਕਾਨੂੰਨ ਮੈਂ હાજર ਮੈਂ ਕਰਾਉਂ ਲੈਣ ਹਾਜ਼ਰ ਤੈਨੂੰ ਯਾਰ 15 ਦਿਨਾਂ ਵੇਚ ਦਿਓ ਜੱਟ ਜ਼ਿੰਮੇਦਾਰ ਬੰਦਾ ਮਰ ਗਿਆ ਉਹ ਉਹ ਜਨਾਬ ਮੈਂ ਤਾਂ ਬਹੁਤ ਜ਼ੋਰ ਲਾਇਆ ਜੀ ਫਿਰ ਕਿਹੜਾ ਜ਼ੋਰ ਲਾਇਆ ਇਹ ਆਉਂਦੇ ਨਹੀਂ ਸੀ ਹੁਣ ਕਿਵੇਂ ਆ ਗਏ ਹੁਣ ਫਿਰ ਮੈਂ ਮੇਰੇ ਹੱਥੋਂ ਡੋਰ ਜਿਉਂ ਜਾਣ ਲੱਗੀ ਮੈਂ ਕਹਿੰਦਾ ਨਹੀਂ ਤੇਰੇ ਹੱਥੋਂ ਡੋਰ ਕੀ ਗੱਲ ਤੇਰੇ ਵਰਦੀ ਨਹੀਂ ਪਾਈ ਖੇ ਚਾਹ ਪਾਣੀ ਲੈਣੇ ਇਹਨਾਂ ਤੋਂ ਨਾ ਚਾਹ ਪਾਣੀ ਦਾ ਕੌਣ ਲੈਣੇ ਜੀ ਫਿਰ ਕਿਉਂ ਨਹੀਂ ਸੱਦ ਸਕੇ ਉਹਨੂੰ ਚਾਰ ਵਾਰੀ ਕਿਵੇਂ ਸੱਦ ਲਿਆ ਉਹਨਾਂ ਨੂੰ ਇਹਨਾਂ ਨੂੰ ਵੀ ਸੱਦਦੇ ਸੀ ਜੀ ਇਹਨਾਂ ਨੂੰ ਵੀ ਸੱਦਦੇ ਸੀ ਇਹਨਾਂ ਨੂੰ ਵੀ ਸੱਦਦੇ ਸੀ ਉਹ ਆਉਂਦਾ ਸੀ ਇਹ ਆਉਂਦਾ ਨਹੀਂ ਸੀ ਕਿਉਂ ਇੱਕ ਮਗਰੰਦਾ ਜੀ ਸਾਡੇ ਬਖਸ਼ਣਾ ਅੱਜ ਮੈਂ ਬਾਹਰ ਆ ਜੀ ਕੱਲੀ ਤਨਖਾਹ ਨਾ ਸਾਰਦੇ ਹੋ ਕਿ ਕਰਦੇ ਹੋ ਨੇ ਅੱਠ ਹੱਥ ਤੋਂ ਕੁਛ ਨਹੀਂ ਕਰਨਾਂ ਦਾ ਕੀ ਹੈ ਜੀ ਮੈਨੂੰ ਤਾਂ ਲੱਗਦਾ ਅੱਖਾਂ ਤਾਂ ਬੇੜਾ ਮਿਲਦੀਆਂ ਨਹੀਂ ਤੇਰੀਆਂ ਮੈਨੂੰ ਦਾ ਕੀ ਹੈ ਨਹੀਂ ਨਹੀਂ ਮੈਨੂੰ ਲੱਗਦਾ ਹੈ ਵੀ ਜਿਵੇਂ ਕਿਤੇ ਕੋਈ ਨਾ ਕੋਈ ਗਿਫਟ-ਗੁਫਟ ਆਉਂਦੇ ਹੋਣਗੇ ਕਿਤੇ ਹਾੜੀ ਸੰਦ ਤੁਹਾਨੂੰ ਕੋਲੇ ਇਹਨਾਂ ਨੂੰ ਪੁੱਛ ਲਓ ਤੇ ਫਿਰ ਸੱਤਿਆ ਕਿਉਂ ਨਹੀਂ ਹੁਣ ਤੱਕ ਨਵੇੜੇ ਕਿਉਂ ਨਹੀਂ ਦੋ ਹਫ਼ਤੇ ਵਿੱਚ ਇਹਨਾਂ ਨੂੰ ਸੱਤਿਆ ਜੀ ਪੁੱਛਿਓ ਇਹਨਾਂ ਨੂੰ ਮੈਂ ਲੈਨ ਹਾਜ਼ਰ ਕਰਵਾਉਂ ਤੈਨੂੰ ਠੀਕ ਆ ਜ਼ਰਾ ਹੈੱਡ ਕੁਆਟਰ ਫੋਨ ਕਰੂੰਗਾ ਮੈਂ ਲੈਨ ਹਾਜ਼ਰ ਕਰਵਾਉਂਗਾ ਮੈਨੂੰ ਮੈਨੂੰ ਉਹ ਅਫਸਰ ਚਾਈਦੇ ਬੰਦਾ ਜਿਹੜੀ ਸਵੇਰ ਨੂੰ ਕੰਪਲੀਟ ਆ ਗਈ ਨਾ ਮੈਨੂੰ 24 ਘੰਟਿਆਂ ਦੇ ਵਿੱਚ ਨਪਟਾਰਾ ਚਾਹੀਦਾ ਉਹ ਤਾਂ ਮੈਂ ਦੇਖ ਰਿਹਾ ਸੀ ਕਿ ਤੁਸੀਂ ਕੀ ਕਰੋਗੇ ਸਾਰੇ ਮੁਲਾਜ਼ਮਾਂ ਤੇ ਆਖਾਂ ਮੇਰੀ ਕੌਣ ਕਿਹੜੇ ਮਾਮਲੇ ਨੂੰ ਕਿੰਨੇ ਚੱਟਣੇ ਨਿਬੜਦਾ ਤੇਰੇ ਕੋਲ 15 ਦਿਨਾਂ ਜਿਹਨੇ ਨਿਬੜਿਆ ਨਾ ਮੈਂ ਤੈਨੂੰ ਕੱਲ ਨੂੰ 12 ਵਜੇ ਤੋਂ 1:30 ਵਜੇ ਪਾਉਣੇ ਤੋਂ 2 ਵਜੇ ਨਾ ਮੈਂ ਤੈਨੂੰ ਕੱਲ ਨੂੰ 12 ਵਜੇ ਤੋਂ ਪਹਿਲਾਂ ਇਹ ਨਿਬੜ ਕੇ ਵਿਖਾਉਂਗਾ ਯਾਦ ਰੱਖੀ ਗੱਲ ਇਹ ਮੈਂ ਜਨਾਬ ਵਰਤਿਆ ਕਰੋ ਐਦੀ ਪਾਵਰ ਜਿੱਥੇ ਵਰਤਣੀ ਹੁੰਦੀ ਹੈ ਉੱਥੇ ਆਟ ਵਾਲੇ ਦੇ ਡੰਡੇ ਮਾਰੀ ਜਾਂਦੇ ਹੋ ਤੋਰੋ ਤੋਰ ਤੋਰ ਮੈਂ ਤਾਂ ਜਨਾਬ ਇਹਨਾਂ ਨੂੰ ਕਹਿਆ ਸੀ ਸੌਂਦੇ ਰੇ ਨਿਵੇੜ ਦੋਈ ਤੁਸੀਂ ਕਰੋ ਗਿਆ ਸੀ ਇਹਨਾਂ ਨੂੰ ਪਹਿਲਾਂ ਕਹਿਆ ਸੀ ਸੌਂਦੇ ਵੀ ਨਹੀਂ ਨਿਕੜੇ ਮੈਨੂੰ ਦੱਸਿਆ ਤਾਂ ਹੈ ਨਹੀਂਗਾ ਵੀ ਸੌਂਦੇ ਆਖਿਆ ਸੀ ਵੀ ਸੌਂ ਪਾਉਂਦਾ ਤਾਂ ਸੌਂ ਤਾਂ ਮੁੱਕਰ ਗਿਆ ਸੀ ਏਡਾ ਮੈਂ ਪਾਉਂਦਾ ਹੀ ਨਹੀਂਗਾ ਇਹ ਉਹਦੇ ਵੀ ਕਹਿੰਦਾ ਜੀ ਮੈਂ ਨਹੀਂ ਪਾਉਂਦਾ ਸੌਂ ਆਖੀ ਜੁਰਤ ਵਰਤਿਆ ਕਰੋ ਮਾੜੀ ਮੋਟੀ ਯਾਰ ਜਿੱਥੇ ਵਰਤ ਨਹੀਂ ਹੁੰਦੇ ਉੱਥੇ ਵਰਤਿਆ ਕਰੋ ਜਿਹਨਾਂ ਨੂੰ ਨਹੀਂ ਜਿਹੜੇ ਪਹਿਲਾਂ ਡਰਦੇ ਹੁੰਦੇ ਉਹਨਾਂ ਨੂੰ ਡਰਾਈ ਜਾਂਦੇ ਤੁਸੀਂ ਇਸੇ ਕਰਕੇ ਤਾਂ ਲੋਕਾਂ ਦਾ ਵਿਸ਼ਵਾਸ ਉੱਠਿਆ ਪਿਆ ਸਾਡੇ ਮਾਹਕਮੇ ਤੋਂ ਵਰਦੀ ਕੋਈ ਚੀਜ਼ ਹੈ ਸਿਹਰ ਜੀ ਗੱਲ ਸੁਣੋ ਮੇਰੀ ਸਾਫ਼ ਸ਼ਬਦਾਂ ਚ ਹਾਂ ਜੀ ਪਿਆਰ ਨਾਲ ਪੇਸ਼ ਆ ਰਿਹਾ ਮੈਂ ਹਲੇ ਮੇਰਾ ਦਿਮਾਗ ਖਰਾਬ ਨਹੀਂ ਹੋਇਆ ਇਹ ਬਹੁਤ ਥੋੜੀ ਗਰਮੀ ਹੈ ਇਹ ਸ਼ੁਰੂਆਤ ਹੈ ਮੇਰੀ ਉਹੇ ਪਰਚੀ ਜੇਬ ਚ ਹੈ ਮੈਂ ਤੁਹਾਨੂੰ ਪੰਜ ਵਾਰੀ ਕਹਤਾ ਦੋ ਪਹਿਲਾਂ ਕੱਲ ਨੂੰ 12 ਵਜੇ ਤਿੰਨ ਨੂੰ ਇੱਕ ਪਾਸਾ ਹੋਣਾ ਚਾਹੀਦਾ ਜੇ 12 ਵਜੇ ਤੱਕ ਤੁਹਾਡਾ ਨਿਵੇੜਾ ਨਾ ਹੋਇਆ ਪਰਮਜੀਤ ਕੋਲ ਬੈਠ ਕੇ ਨਿਬੜੋਗੇ ਤੁਸੀਂ ਜੇ ਤੂੰ ਕੋਈ ਫਰਕ ਰੱਖਿਆ ਨਾ ਤਾਂ ਨਾਲ ਦੀ ਨਾਲ ਲਾਈਨ ਹਾਜ਼ਰ ਜਾਏਗਾ ਨੇ ਜਨਾ ਮੈਂ ਤਾਂ ਪਹਿਲੇ ਵੀ ਕੋਈ ਵਰਕ ਨਹੀਂ ਲੱਭੀ ਮੈਂ ਤੈਨੂੰ ਦੱਸਦਾ ਵੀ ਜੇ ਮੇਰੇ ਕੋਲ ਮੈਂ 12 ਵਜੇ ਦਾ ਟਾਈਮ ਦੇਤਾ ਨਾ ਜੇ ਕੱਲ ਨੂੰ 12 ਵਜੇ 1 ਮਿੰਟ ਹੋ ਗਿਆ ਨਾ ਨਵੇੜਾ ਹੋਣ ਨੂੰ ਸਭ ਤੋਂ ਪਹਿਲਾਂ ਲਾਈਨ ਹਾਜ਼ਰ ਤੂੰ ਹੋਏਗਾ 12 ਵਜੇ ਤੱਕ ਮੈਂ ਡਾਕਟਰ ਨੂੰ ਫੋਨ ਕਰੂੰਗਾ ਨਿਪਟ ਜੂਏ 12 ਵਜੇ ਤੱਕ ਨੇ ਠੀਕ ਹੈ ਕੱਲ ਨੂੰ ਸਿਰ ਜੀ ਨਿਪੜਿਆ ਹੋਣਾ ਚਾਹੀਦਾ ਜਾਂ ਤਾ ਉਹਨੂੰ ਪੈਸੇ ਦੇ ਕੇ ਉਹਦਾ ਝੋਨਾ ਲੱਗਦਾ ਕਰ ਦਿਓ ਠੀਕੇ ਵਾਲੇ ਦੇ ਪੈਸੇ ਦੇ ਤੂੰ ਠੀਕ ਹੈ ਕੋਈ ਵਾਦਾ ਕਰਦਾ ਵਾਦਾ ਕਰਦਾ ਕੋਈ ਵਾਦਾ ਕਰਦਾ ਪਰਮਜੀਤ ਕਰੂਗਾ ਠੀਕ ਹੈ ਜੇ ਕਿਸੇ ਦਾ ਫੋਨ ਫਾਨ ਸੁਣਿਆ ਨਾ ਜੇ ਤੈਨੂੰ ਲੱ ਠੀਕ ਹੈ ਠੀਕ ਹੈ ਇਹ ਕਰਵਾਉਣ ਉਹ ਕਰਵਾਵੇ ਸਾਡਾ ਕੋਈ ਸਕਾ ਨਹੀਂ ਸਾਨੂੰ ਨਿਆ ਕਰ ਨਿਆ ਕਰਨ ਵਾਸਤੇ ਆਹ ਵਰਦੀ ਮਿਲੀ ਸਾਨੂੰ ਨਿਆ ਕਰਨ ਵਾਸਤੇ ਆਹ ਕੁਰਸੀ ਮਿਲੀ ਸਾਨੂੰ ਸੇਠ ਜੀ ਨਿਆ ਹੀ ਕਰਦੇ ਜਨਾਬ 15 ਦਿਨਾਂ ਦਾ ਹੋਇਆ ਤਾਂ ਹੈ ਨਹੀਂ ਉਹ ਫਿਰ ਇਹਨਾਂ ਦਿਨ ਇਹ ਕਿੰਨੇ ਲਿਆਜੋਗੇ ਨਾ ਨਾਲ ਪੁਰੇ ਫਿਰ ਤੇ ਜਾਂਦੇ ਕਹਿ ਦਿੰਦੇ ਹੋਗੇ ਵੀ ਸੇਠ ਜੀ ਬਣਵਾ ਦਿਓ ਰੋਸਟਡ ਹਾਫ ਬਣਾ ਦਿਓ ਫੁੱਲ ਬਣਾ ਦਿਓ ਬੀਅਰ ਹੋਰ ਭੇਜ ਦਿਓ ਕਹਿੰਦੇ ਹੋਗੇ ਨਹੀਂ ਜਨਾਬ ਬੈਠੇ ਜਿਹੜਾ ਬੰਦਾ ਕਾਣਾ ਹੈ ਨਾ ਉਹਨੂੰ ਇੰਨੇ ਦਿਨ ਲੱਗਦੇ ਜਿਹੜਾ ਬੰਦਾ ਉਹਦੀ ਤਨਖਾਹ ਨਾ ਸਾਰਦਾ ਨਾ ਪਰਮਜੀਤ ਉਹ ਬੰਦਾ ਇੰਨਾ ਟਾਈਮ ਨਹੀਂ ਲੱਗਣ ਦਿੰਦਾਗਾ ਯਾਦ ਰੱਖੀਏਗਾ ਠੀਕ ਹੈ ਤੇਰਾ ਠੀਕ ਹੈ ਤੇ ਮੈਂ ਤੇਰੇ ਮੂੰਹ ਤੇ ਇਹ ਗੱਲ ਲਾਕੂਗਾ ਵੀ ਤੁਹਾਡੇ ਵਰਗੇ ਬੰਦਿਆਂ ਦਾ ਕਰਕੇ ਸਾਰਾ ਪੁਲਿਸ ਪ੍ਰਸ਼ਾਸਨ ਬਦਨਾਮ ਹੈ ਸਾਰੇ ਪੁਲਿਸ ਪ੍ਰਸ਼ਾਸਨ ਨੂੰ ਲੋਕ ਥੋ-ਥੋ ਕਰਦੇ ਤੁਹਾਡੇ ਵਰਗੇ ਲੋਕਾਂ ਦਾ ਕਰਕੇ ਜਿਹੜੇ ਨਵੇੜਮ ਚ ਹੀ ਨਹੀਂ ਆਉਂਦੇ ਬੰਦੇ ਨੂੰ ਬੰਦਾ ਹੀ ਨਹੀਂ ਸਮਝਦੀ ਆਪ ਤੁਸੀਂ ਕਸੂਰ ਕੀ ਆ ਉਹਦੀ ਫਸਲ ਲੇਟ ਆ ਯਾਰ ਮਰ ਜੂਗਾ ਇਹ ਨਹੀਂ ਇੰਨਾ ਤਾਂ ਮੈਨੂੰ ਪਤਾ ਜਨਾਬ ਝੋਨਾ ਲੱਗਦਾ ਪਤਾ ਸੀ ਤਾਂ ਨਵੇੜਿਆ ਕਿਉਂ ਨਹੀਂ ਸਰ ਜੀ ਜੇ ਕੱਲ ਨੂੰ 12 ਵਜੇ ਤੱਕ ਤੁਹਾਡਾ ਨਿਬੜਿਆ ਹੋਣਾ ਨਾ ਮੈਨੂੰ ਪੌਣੇ 12 ਵਜੇ ਤਨ ਮੈਨੂੰ ਰਿਪੋਰਟ ਚਾਹੀਦੀ ਐ ਮੈਂ ਭਾਈ ਮੈਂ 10 ਵਜੇ ਆਪਦੀ ਕੁਰਸੀ ਤੇ ਬੈਠਾ ਹੋਊਂਗਾ ਮਾਰਾ 6 ਵਜੇ ਮੈਂ ਪੌਣੇ 12 ਵਜੇ ਤੱਕ ਨਾ ਮੈਂ ਉਹਨੂੰ ਪੁੱਛਣਾ ਨਾ ਮੈਂ ਇਹਨੂੰ ਪੁੱਛਣਾ ਨਾ ਮੈਂ ਤੈਨੂੰ ਪੁੱਛਣਾ ਜਿਵੇਂ ਮਰਜ਼ੀ ਨੇ 11:50 ਮਿੰਟ ਤੇ ਮੈਨੂੰ ਤੇਰੀ ਰਿਪੋਰਟ ਚਾਹੀਦੀ ਉਹ ਤੁਹਾਡਾ ਨਿਬੜ ਗਿਆ ਕਿ ਨਹੀਂ ਨਿਬੜ ਗਿਆ ਜੇ ਤੁਹਾਡਾ ਨਾ ਨਾ ਨਿਬੜਿਆ ਠੀਕ ਆ ਸਰ ਫਰਕ ਤੂੰ ਦੇਖਣਾ ਨੇ ਇਹ ਲਿਸਟਾਂ ਦੇ ਵਿੱਚ ਠੀਕ ਆ ਸਰ ਜੇ ਜੇ ਆਪਦਾ ਬਈ ਖਾਤਾ ਨਾ ਲੈ ਕੇ ਆਵੇ ਸੇਠ ਤਾਂ ਇਹਨਾਂ ਦ ਉੱਥੇ ਜਾ ਕੇ ਇਹ ਗੱਲ ਕਹਿਣਗੇ ਸੌਂਪ ਆ ਕੇ ਸਮੇਤ ਬੱਚੇ ਨੂੰ ਨਾਲ ਲੈ ਕੇ ਇਹ ਵੀ ਆਪਦੀ ਵਾਈਫ ਤੇ ਆਪਦੇ ਬੱਚੇ ਨੂੰ ਲੈ ਕੇ ਆਊਗਾ ਉੱਥੇ ਜਾ ਕੇ ਪਹਿਲਾਂ ਇਹ ਕਹਿਣਗੇ ਵੀ ਜੇ ਅਸੀਂ ਕੋਈ ਗਲਤ ਲਿਖਿਆ ਘੱਟ ਲਿਖਿਆ ਵੱਧ ਲਿਖਿਆ ਤਾਂ ਸਾਨੂੰ ਪਰਮਾਤਮਾ ਦੇਖੇ ਉਸ ਤੋਂ ਬਾਅਦ ਇਹ ਨਾਲ ਜਾਣਗੇ ਤੇ ਇਹ ਮੰਤਰ ਜਾਊਗਾ ਉੱਥੇ ਜਾ ਕੇ ਤੁਸੀਂ ਸੌਂਪ ਪਾਓਗੇ ਉਹਨਾਂ ਦੀ ਇਮਾਨਦਾਰੀ ਦੇ ਨਾਲ ਤੁਹਾਨੂੰ ਵੀ ਤੁਹਾਡੇ ਸੱਚੇ ਰੱਬ ਦੀ ਸੌਂਪ ਹੈ ਜੇ ਤੁਸੀਂ ਕੇ ਦੀ ਸੌਂਪ ਦੇ ਵਿੱਚ ਹੇਰਾਫੇਰੀ ਕਰੋ ਤਾਂ ਨਹੀਂ ਜਨਾ ਮੈਂ ਵੀਡੀਓ ਬਣਾਉਂਗਾ ਜੀ ਵੀਡੀਓ ਬਣਾ ਕੇ ਦੇਣੀ ਹੈ ਮੈਨੂੰ ਇਹਨਾਂ ਦੀ ਸੌਂਪ ਪਾਓਗੇ ਜੇ ਉਸ ਗੱਲ ਤੇ ਨਾਮ ਵਹੀ ਖਾਤਾ ਵੀ ਨਾਮ ਲਿਓ ਸਾਹ ਹਸਾਬ ਵੀ ਨਾ ਹੋਵੇ ਤਾਂ ਫ 12:01 ਤੇ 420 ਦਾ ਪਰਚਾ ਦੇ ਦੂੰਗਾ ਤੁਹਾਡੇ ਤੇ ਮੈਂ ਅੱਜ ਕੱਲ ਨੂੰ ਨਿਪਟਿਆ ਨਾ ਤਾਂ ਕੋਈ ਵਾਰੇ ਬੁਲਾ ਲਾਂਗੇ ਕੱਲ ਨੂੰ ਹਿਸਾਬ ਬਣਾ ਲਾਂਗੇ ਜੀ ਕੋਈ ਬਣਾ ਲਾਂਗੇ ਨਹੀਂ ਮੇਰੀ ਗੱਲ ਨੂੰ ਲਾਈਟ ਨਾਲ ਲਿਓ ਨਹੀਂ ਨਹੀਂ ਮੈਂ ਇਸੇ ਫੋਨ ਫਾਨ ਵਾਲੇ ਕੋਲ ਨਾ ਭਜਿਓ ਨਹੀਂ ਨਹੀਂ ਮੈਂ ਨੂੰ ਫੋਨ ਕਿਤੇ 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 ਸੋਚਦੇ ਹੋ ਹਾਂ ਵੀ ਕੋਈ ਪਤਾ ਨਹੀਂ ਕਿਹੜੀ ਪਾਵਰ ਮੈਨੂੰ ਫੋਨ ਕਰ ਦੋ ਤੇ ਮੈਂ ਉੱਦ ਮੁੜ ਕੇ ਕਹਾਂ ਦੂੰ ਚਲੋ ਕੋਈ ਗੱਲ ਨਹੀਂ ਰਫਾ ਦਫਾ ਮੇਰੇ ਕਾਗਜ਼ਾਂ 'ਚ ਮੇਰੇ ਐਡਰੈਸ ਨਹੀਂ ਰਫਾ ਦਫਾ ਲਿਖਿਆ ਹੀ ਨਹੀਂ ਰਫਾ ਦਫਾ ਨਹੀਂ ਕਰਦਾ ਮੈਂ ਮੈਂ ਨਵੇੜਦਾ ਆਪਣਾ ਇਸ ਗੱਲ ਦਾ ਖਾਸ ਖਿਆਲ ਰੱਖਿਓ ਤੁਹਾਨੂੰ ਅੱਜ ਤੱਕ ਕਿਤੇ ਥਾਣ ਕਿ ਤੁਹਾਨੂੰ ਮਰ ਤੋਂ ਬਸ ਰੇ ਟੱਕਰਿਆ ਜੀ ਐਂ ਤਾਂ ਰੋਸੋ ਰੋਟਾਣਾ ਕਿੱਧਰ ਰੇ ਟੱਕਰਿਆ ਮਤਲਬ ਕੋਈ ਨਹੀਂ ਸਮਝਦਾ ਤੁਸੀਂ ਨਹੀਂ ਸਮਝਦੇ ਦੀ ਗੱਲ ਨਹੀਂ ਮਤਲਬ ਤੁਸੀਂ ਟੱਕਰ ਦੀ ਗੱਲ ਕਰਦੇ ਹੋ ਫਿਰ ਤੁਸੀਂ 15 ਦਿਨ ਹੋ ਗਏ ਯਾਰ ਸਾਡੇ ਮਲਾਜ ਨੂੰ ਕੁੱਤੇ ਵਾਂਗੂ ਭੌਗਦੇ ਪਰ ਤੁਹਾਨੂੰ ਬਗਰ ਤੁਸੀਂ ਕਰ ਜਾਣੇ ਚਾਹੁੰਦੇ ਹੋ ਮੈਂ ਤੁਹਾਨੂੰ ਆਦੀ ਮਜਬੂਰੀ ਦੱਸੀ ਹੈ ਜੀ ਮਜਬੂਰੀ ਤੁਹਾਨੂੰ ਇਹ ਆ ਮਜਬੂਰੀ ਸੀ ਕਿ ਸਾਡੀ ਕਿੰਨੇ ਦਿਨਾਂ ਫੰਕਸ਼ਨ ਕਿਹੜਾ ਚੱਲਦਾ ਹੁੰਦਾ ਮੈਂ ਹੁਣ ਤੁਹਾਨੂੰ ਬਸ ਮਾਰਾ ਮੋੜਾ ਹੋ ਜਾਂਦਾ ਜੀ ਪਰਿਵਾਰ ਇਸੇ ਦਾ ਦੂਰ ਰਹਿੰਦੇ ਆ 15 ਅਗਸਤ ਦੀ 26 ਜਨਵਰੀ ਤਿਆਰੀ ਕਰਦੇ ਸੀ ਕਿ ਤੁਹਾਨੂੰ ਡੇਢ ਮਹੀਨਾ ਲੱਗੇ ਨਹੀਂ 15 ਗਿਆ ਮੈਨੂੰ ਸ਼ਬਦ ਵਰਤਨ ਵਾਸਤੇ ਮਜਬੂਰ ਕੀਤਾ ਤੁਸੀਂ ਪਰ ਮੈਂ ਤੁਹਾਨੂੰ ਇਹ ਗੱਲ ਕਹਿ ਦਿੱ ਜਿਹੜੀ ਮੇਰੀ ਜ਼ੁਬਾਨ ਚੋਂ ਨਿਕਲ ਗਈ ਨਾ ਫਿਰ ਭਾਵੇਂ ਚਾਹੇ ਦੁਨੀਆ ਦੀ ਹੋਣਾ ਕੋਈ ਨਹੀਂ ਕਹਾਂ ਇਹਨਾਂ ਬਾਰੇ ਦੁਨੀਆ ਦੀ ਕਿਸੇ ਤਾਕਤ ਦਾ ਮੈਨੂੰ ਫੋਨ ਆ ਜਾਏ ਮੈਂ ਬਦਲੀ ਕਰਵਾ ਲਵਾਂ ਮੈਂ ਵਰਦੀ ਲਵਾ ਲਵਾਂ ਪਰ ਮੈਂ ਸਮਝੌਤਾ ਨਹੀਂ ਕਰਨਾ ਇਹ ਗੱਲ ਯਾਦ ਰੱਖਿਓ ਮੈਂ ਕੱਲ ਨੂੰ 12:01 ਤੇ ਜਿੱਥੋਂ ਦਾ ਨਾਂ ਨਾ ਨਿਭੜਿਆ ਉਹਦੀ ਸ਼ਿਕਾਇਤ ਦੇ ਆਧਾਰ ਤੇ ਵੀ ਤੁਸੀਂ 5 ਲੱਖ ਰੁਪਏ ਦਾ ਜਾਂ 4 ਲੱਖ ਰੁਪਏ ਦਾ ਜਾਂ 6 ਲੱਖ ਰੁਪਏ ਦੀ ਠੱਗੀ ਮਾਰੀ ਬੈਠੇ ਹੋ ਮੈਂ ਤੁਹਾਡੇ ਤੇ 420 ਦਾ ਪਰਚਾ ਦੇ ਦੂੰਗਾ 12:01 ਤੇ ਕੱਲ ਨੂੰ ਹੁਣ ਤੁਹਾਡੇ ਕੋਲ ਬਾਈ ਪੌਣੇ ਬਾਈ ਘੰਟੇ ਚਾਹੇ ਰਾਤ ਨੂੰ ਸੌਂ ਲਿਓ ਹਿਸਾਬ ਕਰ ਤੇ ਚਾਹੇ ਰਾਤ ਨੂੰ ਹਿਸਾਬ ਕਰ ਲਓ ਵੀ ਖਾਤਾ ਚੋਕ ਕੇ ਕੱਲ ਨੂੰ ਤੜਕੇ ਤੁਸੀਂ ਤੁਹਾਡੇ ਕੋਲ 11:30 ਵਜੇ ਤੱਕ ਦਾ ਟਾਈਮ ਹੈ ਪੌਣੇ 12:00 ਵਜੇ ਤੱਕ ਦਾ ਟਾਈਮ ਹੈ ਆਪਦੀਆਂ ਕਲਮਾਂ ਮਿਲਾਉਣ ਦਾ ਹਿਸਾਬ ਤਾਬ ਕਰ ਤੁਸਾਂ ਥੋੜਾ ਕੀ ਨਿਬੜਦਾ ਮੈਨੂੰ ਉਸ ਗੱਲ ਦਾ ਕੋਈ ਪਤਾ ਨਹੀਂਗਾ ਚਾਹੇ ਸਾਸੇ ਗੱਲ ਕਰ ਦਿਓ ਚਾਹੇ ਕੋਸ਼ਿਸ਼ ਕਰ ਦਿਓ ਪਰ ਜੇ ਕੱਲ ਨੂੰ ਤੁਹਾਡਾ ਹਿਸਾਬ ਤਾਬ ਕਰਕੇ ਨਿਬੇੜਾ ਨਾ ਹੋਇਆ ਇੱਕ ਪਾਸਾ ਨਾ ਹੋਇਆ ਤੁਹਾਡਾ ਕੋਈ ਤੁਹਾਡੇ ਤੇ ਪ੍ਰੈਸ਼ਰ ਨਹੀਂ ਕੋਈ ਉੱਤੇ ਪ੍ਰੈਸ਼ਰ ਨਹੀਂ ਜੇ ਤੁਹਾਡਾ ਕੰਜਰਖਾਨਾ ਦਾ ਨਾਂ ਨਿਬੜਿਆ ਪਰਸੋਂ ਉਹਦਾ ਵ ਪਾਣੀ ਨਾ ਛੱਡੇਗਾ ਝੋਨਾ ਲਾਉਣ ਵਾਸਤੇ। ਫਿਰ ਹਿਸਾਬ ਲਾ ਲਓ ਵੀ 12 ਵਜੇ ਇੱਕ ਮਿੰਟ ਤੇ ਮੈਂ ਤੁਹਾਡੇ ਤੇ ਕੱਲ ਨੂੰ 420 ਦਾ ਪਰਚਾ ਦੇ ਦੂੰਗਾ। ਠੀਕ ਹੈ? ਜਾ ਸਕਦੇ। ਜਾਓ ਜੀ। ਬਹੁਤ ਬਹੁਤ ਧੰਨਵਾਦੀ। ਠੀਕ ਹੈ ਜੀ। ਚੰਗਾ।